ਮੰਮੀ, ਤੁਸੀਂ ਹਜੇ ਵੀ ਇਹ ਜਿਹਾ ਨਾ ਕਰੋ ਮੰਮੀ, ਵੇਖ ਲਓ ਆਂਢ ਗੁਆਂਢ ਕੀ ਕਹੂਗਾ ਮੰਮੀ।
ਮੇਰੀ ਗੱਲ ਸੁਣ ਨੀ, ਪੈ ਹੁਣ ਆਂਢ ਗੁਆਂਢ, ਮੈਨੂੰ ਕਿਸੇ ਦਾ ਡਰ ਨਹੀਂ ਮਾਰਿਆ। ਜੇ ਮੇਰੇ ਘਰ ਉਦੋਂ ਆਈ ਜਦੋਂ ਜ਼ਮੀਨ ਲੈ ਕੇ ਆਵੇਂਗੀ। ਚੱਲ।
ਹਾਏ ਮੈਂ ਮਰ ਜਾ, ਕਿਵੇਂ ਧੱਕੇ ਮਾਰਦੀ ਆ। ਮਾਸੀ, ਤੈਨੂੰ ਸ਼ਰਮ ਸ਼ੁਰਮ ਹੈ ਨੀ ਗੀ?
ਨੀ ਕਿਹੜੀ ਸ਼ਰਮ ਐ? ਤੁਹਾਨੂੰ ਨਹੀਂ ਸ਼ਰਮਾਂ ਹੈਗੀਆਂ ਤਾਂ ਮੈਨੂੰ ਕਿਉਂ ਸ਼ਰਮ ਆਊਗੀ?
ਕਿਉਂ, ਸ਼ਰਮ ਨੂੰ ਅਸੀਂ ਕੀ ਕੀਤਾ? ਨਾਲੇ ਮੇਰੀ ਐਡੀ ਭੋਲੀ ਭੈਣ ਆ, ਰੱਬ ਦੀਆਂ ਦਿੱਤਿਆਂ ਖਾਣ ਵਾਲੀ, ਤੂੰ ਕਿਵੇਂ ਇਹਨੂੰ ਘਰੋਂ ਧੱਕੇ ਦੇਈ ਜਾਂਦੀ ਆ?
ਆਹੋ, ਨਾਲੇ ਤੂੰ ਬਹੁਤ ਭੋਲੀ ਆਂ, ਦੀਂਹਦੀ ਹੋਈ ਆਂ ਤੂੰ ਮੈਨੂੰ ਭੋਲੀ।
ਤੇ ਮੈਂ ਤੇਰੇ ਘਰ ਦਾ ਕੀ ਖਾ ਲਿਆ? ਉਹ ਤਾਂ ਚੰਗਾ ਹੋਇਆ, ਕਹਿੰਦੇ ਹੁੰਦੇ ਰੱਬ ਜਦੋਂ ਚੰਗਾ ਕਰਦਾ ਨਾ, ਉਹ ਆਪੇ ਪਤਾ ਲੱਗ ਜਾਂਦਾ, ਆਪਦਾ ਖੂਨ ਤਾਂ ਆਪਦਾ ਖੂਨ ਹੀ ਹੁੰਦਾਗਾ। ਮੇਰੇ ਕੱਲ ਰਾਤ ਦੀ ਨਾ ਤੜਫਣਾ ਬਣੀ ਪਈ ਆ, ਮੈਂ ਵੀਰੇ ਨੂੰ ਫੋਨ ਕੀਤਾ ਸੀਗਾ ਤੇ ਤੂੰ ਕਹਿੰਦੀ ਉਹਦਾ ਸੰਧਾਰਾ ਮੋੜਤਾ ਹੈ, ਤੇ ਤੂੰ ਕਿਹੜੀ ਆ ਗਈ ਸੰਧਾਰੇ ਮੋੜਨ ਵਾਲੀ?
ਮੇਰੀ ਗੱਲ ਸੁਣ ਨੀ, ਜਦੋਂ ਅਸੀਂ ਨਹੀਂ ਕਿਸੇ ਨਾਲ ਵਰਤਣਾ, ਤੂੰ ਤਾਂ ਆਪੇ ਵਰਤੇਂਗੀ ਜਦੋਂ ਜ਼ਮੀਨ ਲੈ ਕੇ ਬਹਿ ਗਈ ਆ ਉਹਨਾਂ ਦੀ।
ਤੇ ਲੁੱਚਪਣੇ ਕਰਦੀ ਆ ਤੂੰ ਇਹਨਾਂ ਨਾਲ, ਸਿੱਧਾ ਦੱਸਦੀ ਹਰਪ੍ਰੀਤ ਵੀਰਾ ਤੇ ਭਾਬੀ ਆਏ ਸੀ ਸੰਧਾਰਾ ਲੈ ਕੇ, ਤੈਨੂੰ ਇਹਨੇ ਘਰੋਂ ਟਾਲਤਾ। ਹਾਂ।
ਮੇਰੀ ਗੱਲ ਸੁਣ ਨੀ, ਮੇਰੇ ਘਰੇ ਆ ਕੇ ਬੋਲਣ ਦੀ ਲੋੜ ਨਹੀਂ, ਬਾਹਰ ਨਿਕਲ ਕੇ ਗੱਲ ਕਰ ਤੂੰ ਮੇਰੇ ਤੋਂ।
ਮੈਂ ਤਾਂ ਤੇਰੇ ਬਾਹਰ ਕੀ ਖੜੀ ਆ, ਤੇਰੇ ਘਰੇ ਜਾ ਕੇ ਨਹੀਂ ਬੋਲੀ। ਉਹ ਕਹਿੰਦੇ ਹੁੰਦੇ
ਨਹੀਂ, ਤੂੰ ਫਿਰ ਬੋਲੇਂਗੀ ਕਿਵੇਂ? ਤੈਨੂੰ ਬੋਲਣ ਦੇਣਾ ਵੀ ਨਹੀਂ ਮੈਂ।
ਲੋਕਾਂ ਦੀ ਵੀ ਸੱਸ ਹੁੰਦੀ ਆ, ਪਰ ਕਹਿੰਦੇ ਹੁੰਦੇ ਆ, ਸੱਸ ਦੇ ਨਾਲ ਸੱਪ ਆਂ ਤੂੰ ਤਾਂ ਨਾਲ। ਹਾਂ, ਜਿਹੜੀ ਮੇਰੀ ਭੈਣ ਦੇ ਡੰਗ ਮਾਰੀ ਜਾਂਦੀ ਆ ਤੇ ਇਹ ਮਰਵਾਈ ਜਾਂਦੀ ਆ।
ਨੀ ਮੇਰੀ ਗੱਲ ਸੁਣ ਲੈ ਨੀ, ਹਜੇ ਤਾਂ ਮੈਂ ਡੰਗ ਮਾਰਿਆ ਨਹੀਂ। ਜਦੋਂ ਮੈਂ ਡੰਗ ਮਾਰਿਆ ਨਾ, ਇਹਨੂੰ ਪਤਾ ਲੱਗ ਜਾਊਗਾ ਵੀ ਐਂ ਡੰਗ ਵੱਜਦੇ ਹੁੰਦੇ ਨੇ।
ਤੇ ਆਹ ਡੰਗ ਹੀ ਆ, ਇਹ ਡੰਗਾਂ ਨਾਲੋਂ ਘੱਟ ਆ, ਬਸ ਇੱਕ ਮਾਰੀ ਨੀ ਗੀ।
ਫਿਰ ਲਿਆ ਦੇ, ਲਿਆ ਦੇ ਜ਼ਮੀਨ, ਤੂੰ ਲਈ ਬੈਠੀ ਆ ਤਾਂ ਇਹ ਵੀ ਲਿਆਵੇ ਜ਼ਮੀਨ।
ਕਿਹੜੀ ਜ਼ਮੀਨ ਦੀਆਂ ਗੱਲਾਂ ਕਰੀ ਜਾਂਦੀ ਆ? ਨਾਲੇ ਮੇਰੇ ਬਾਪੂ ਦੀ ਜ਼ਮੀਨ ਆ ਉਹ, ਹੈਂ, ਸਾਡੇ ਭੈਣ ਭਰਾਵਾਂ 'ਚ ਨਾ ਉਹਨੇ ਅੱਜ ਵੰਡੀ ਆ ਤੇ ਨਾ ਅਸੀਂ ਆ ਭਰਾ ਤੋਂ ਹਿੱਸਾ ਅੱਜ ਬਣਾਈਏ ਨਾ ਬਣਾਈਏ ਕੱਲ। ਤੂੰ ਕਿਹੜੀ ਹੁੰਨੀ ਆ ਵੀ ਸਾਡੀਆਂ ਜ਼ਮੀਨਾਂ ਦੀ ਗੱਲ ਕਰਨ ਵਾਲੀ? ਤੇਰੇ ਘਰੇ ਟਰੱਕ ਦਾਜ ਦਾ ਭਰ ਕੇ ਭੇਜੀ ਆ ਮੇਰੀ ਭੈਣ, ਖਾਲੀ ਹੱਥ ਨਹੀਂ ਆਈ।
ਮੇਰੀ ਗੱਲ ਸੁਣ ਲੈ ਨੀ, ਵਰਤਦੀ ਵੀ ਉਹੀ ਆ, ਟੈਂ ਟੈਂ ਬੋਲੀ ਜਾਨੀ ਹੈਗੀ। ਕਿੰਨੀ ਵਾਰੀ ਤੈਨੂੰ ਮੈਂ ਕਿਹਾ, ਵੱਡੇ ਛੋਟੇ ਦੀ ਲਿਹਾਜ਼ ਕਰ ਲਿਆ ਕਰ।
ਓਹੋ ਹੋ ਮਾਸੀ, ਵੱਡੇ ਛੋਟੇ ਵੀ ਉਹ ਹੁੰਦੇ ਜਿਹਨੂੰ ਲਿਹਾਜ਼ ਕਰਾਉਣੀ ਆਉਂਦੀ ਹੋਵੇ। ਤੂੰ ਤਾਂ ਇਹਨੂੰ ਧੱਕੇ ਦੇਈ ਜਾਂਦੀ ਆਂ, ਉਹੀ ਗੱਲ ਤੈਨੂੰ ਆਖਿਆ ਜਿਉਂਦੀ ਜਾਗਦੀ ਕੱਢਦਾ। ਤੇਰੇ ਵਰਗੀਆਂ ਜਿਹੜੀਆਂ ਅੰਦਰ ਮਾਰ ਦਿੰਦੀਆਂ ਹੁੰਦੀਆਂ ਨਾ, ਉਵੇਂ ਅੰਦਰ ਮਾਰ ਦਿੰਦੀ, ਫਿਰ ਤੈਨੂੰ ਆਪੇ ਅਸੀਂ ਜੇਲ੍ਹ 'ਚ ਚੱਕੀ ਪਸਵਾਉਂਦੇ, ਫੇਰ ਤੈਨੂੰ ਦੇਖਦੇ ਅਸੀਂ ਜਦੋਂ ਕੀੜੀ ਦਾ ਭੌਣ ਟੱਪਦੀ ਤੂੰ।
ਮੇਰੀ ਗੱਲ ਸੁਣ ਲੈ ਨੀ, ਜਾ ਤੂੰ ਜਾ, ਪਿਸਵਾ ਦੀਂ ਚੱਕੀ। ਕਰਦੀ ਕੀ ਆ ਇਹ, ਆ ਗਈ ਆ ਤੀਜੇ ਥਾਂ।
ਤੀਜੇ ਥਾਂ ਆ ਗਈ, ਆ ਗਈ ਨਾ, ਮੈਂ ਤੀਜੇ ਥਾਂ ਅੱਜ ਆਈ ਆ, ਨਾ ਆਈ ਆ ਕੱਲ। ਆਪਦੀ ਭੈਣਾਂ ਤੇ ਨਾ ਭੈਣਾਂ ਵਰਤਦੀਆਂ ਆਈਆਂ ਸਦਾ ਤੋਂ, ਉਵੇਂ ਮੈਂ ਆਈ ਸੀ, ਨਾਲੇ ਮੈਂ ਵਰਤਣ ਨਹੀਂ ਆਈ ਸੀ, ਮੈਂ ਆਪਦੀ ਭੈਣ ਦੇ ਵਿਚਾਰੀ ਨੂੰ ਦੱਸਣ ਆਈ ਸੀ ਵੀ ਤੇਰੀ ਸੱਸ ਇਹੋ ਜਿਹੀ ਆ।
ਨੀ ਤਾਂ ਹੀ ਤਾਂ ਚੋਰੀ ਚੋਰੀ ਸੱਦ ਲਈ ਇਹ। ਤੂੰ ਮੇਰੇ ਸਾਹਮਣੇ ਫੋਨ ਕਰਦੀ ਵੀ ਹਾਂ ਮਾਸੀ, ਇਹਨਾਂ ਨੂੰ ਸਾਡੇ ਕੋਲ ਭੇਜ, ਉੱਥੋਂ ਸਿੱਧਾ ਤੇਰੇ ਕੋਲ ਆ ਗਏ। ਤੂੰ ਫੋਨ ਕੀਤਾ ਇਹਨਾਂ ਨੂੰ ਵੀ ਆ ਕੇ ਜਾ।
ਕਿਹੜਾ ਕੰਜਰ ਕਹਿੰਦਾ ਚੋਰੀ ਚਾਰੀ ਸੱਦ ਲਈ? ਤੂੰ ਐਂ ਕਹਿ, ਮੇਰਾ ਭਰਾ ਆਇਆ ਸੀ ਸੰਧਾਰਾ ਲੈ ਕੇ, ਤੂੰ ਉਹਨੂੰ ਪਿੱਠ ਪਿੱਛੇ ਉਹਨੂੰ ਮੋੜਨਾ ਸੀਗਾ ਤੇ ਮੋੜਤਾ। ਤੂੰ ਆਪਦੀ ਚਾਲ ਚੱਲਣੀ ਸੀ, ਚੱਲ ਗਈ, ਤੇਰੀ ਚਾਲ ਚੱਲ ਗਈ। ਕਹਿੰਦੇ ਹੁੰਦੇ ਹੈਗੇ, ਇਹਨੂੰ ਕਹਿੰਦੀ ਮਾਸੀ ਦਾ ਪਤਾ ਲਿਆ। ਤੇਰੀ ਭੈਣ ਤਾਂ ਚੰਗੀ ਭਲੀ ਗੁਲਗੁਲੇ ਪਕਾਈ ਜਾਂਦੀ ਸੀ ਘਰੇ, ਹੈ ਉਹਨੂੰ ਕੀ ਮਾਸੀ ਤਾਂ ਚੰਗੀ ਭਲੀ ਗੁਲਗੁਲੇ ਪਕਾਈ ਜਾਂਦੀ ਸੀ ਤੇ ਤੂੰ ਕਹਿ ਮੈਂ ਬਹਾਨਾ ਲਾ ਕੇ ਟਾਲੀ ਸੀ ਵਿਚਾਰੀ, ਇਹ ਟਲ ਗਈ। ਮੈਂ ਟਾਲ ਕੇ
ਨੀ ਹਾਂ, ਮੇਰੀ ਗੱਲ ਸੁਣ, ਟਾਲੀ ਸੀ, ਮੇਰੀ ਚਾਲ ਸੀ, ਚੱਲ ਲਈ ਮੈਂ। ਤੈਂ ਦੱਸ ਕੀ ਲੈਣਾਗਾ?
ਲੈਣਾ ਨਹੀਂ, ਮੇਰੀ ਭੈਣ ਦਾ ਘਰ ਉੱਜੜ।
ਮੇਰੀ ਗੱਲ ਸੁਣ ਲੈ, ਸਾਡੇ ਘਰ ਦੇ ਵਿੱਚ ਤੈਂ ਦਖਲਅੰਦਾਜ਼ੀ ਨਹੀਂ ਕਰਨੀ, ਚੁੱਪ ਕਰਕੇ ਸਿੱਧੀ ਹੋ ਕੇ ਤੁਰ ਪਾ ਆਪਦੇ ਘਰ ਨੂੰ।
ਮੇਰੀ ਗੱਲ ਸੁਣ ਮਾਸੀ, ਹੁਣ ਤਾਂ ਮੈਂ ਮਾਸੀ ਮਾਸੀ ਕਰਦੀ ਆ, ਠੀਕ ਆ ਨਾ? ਇਹ ਨਾ ਹੋਵੇ ਕਿਤੇ ਮਾਸੀ ਤੋਂ ਮੈਂ ਬੁੜੀ ਤੇ ਆ ਜਾ, ਹੈਂ।
ਤੇ ਮੇਰੀ ਗੱਲ ਸੁਣ, ਇਹ ਵੀ ਨਾਲੇ ਜੇ ਮੇਰੇ ਭਰਾ ਹੈਗਾ ਤੇ ਇਹ ਨਹੀਂ ਹੈਗਾ ਵੀ ਇਹਦੇ ਕੋਈ ਪਿੱਛੇ ਭੈਣ ਭਰਾ ਨਹੀਂ ਹੈਗਾ, ਅਸੀਂ ਇਹਨੂੰ ਵੀ ਰੱਖ ਲਾਂਗੇ। ਤੇ ਨਾਲੇ ਤੂੰ ਆ ਜੀ ਜ਼ਮੀਨ ਬਣਾਉਣ ਪਿੰਡ ਸਾਡੇ ਤੇ ਲੈ ਲਈ ਹਿੱਸੇ ਕਿਵੇਂ ਲੈਂਦੇ ਹੁੰਦੇ ਆ, ਕੋਈ ਨਾ ਤੈਨੂੰ ਹਿੱਸਾ ਦੇ ਕੇ ਹੀ ਤੋਰਾਂਗੇ ਅਸੀਂ ਆਪਦੀ ਭੈਣ ਨੂੰ ਹੁਣ।
ਨੀ ਮੇਰੀ ਗੱਲ ਸੁਣ ਲੈ ਨੀ, ਹਿੱਸਾ ਮੈਂ ਨਹੀਂ ਮੰਗਦੀ, ਹਿੱਸਾ ਇਹੀ ਮੰਗਦੀ ਆ, ਇਹਦੇ ਨਾਂ ਹੀ ਹੋਣਾਗਾ, ਮੇਰੇ ਨਾਂ ਨਹੀਂ ਹੋਣਾ ਕੁਛ।
ਤੂੰ ਕਿਹੜਾ ਹਿੱਕ ਤੇ ਧਰ ਕੇ ਲੈ ਜਾਏਂਗੀ ਜ਼ਮੀਨ? ਜੇ ਇਹਦੇ ਨਾਲ ਹੋ ਜੂਗੀ, ਚੱਲ ਅਸੀਂ ਕਰਾਤੀ ਇੱਕ ਟਾਈਮ ਮੰਨ ਲਾ, ਫਿਰ ਤੂੰ ਹਿੱਕ ਤੇ ਧਰ ਕੇ ਮਰ ਜਾਏਂਗੀ ਸਾਰੀ ਜ਼ਮੀਨ? ਤੈਨੂੰ ਤਾਂ ਉਹੀ ਲੱਕੜਾਂ ਤੇ 6 ਫੁੱਟ ਥਾਂ ਹੀ ਮਿਲੂਗਾ।
ਨੀ ਉਹ ਤਾਂ ਸਾਰਿਆਂ ਨੂੰ ਮਿਲਦਾ, ਮੈਨੂੰ ਕਿਹੜਾ ਕੱਲੀ ਨੂੰ ਮਿਲੂਗਾ? ਨਾਲੇ ਤੈਨੂੰ ਨਹੀਂ ਮਿਲੂਗਾ ਜਿਹੜੀ 3 ਕਿੱਲੇ ਦੱਬ ਕੇ ਬੈਠ ਗਈਆਂ ਭਾਈ ਦੇ।
ਬਹਿ ਗਈ, ਬਹਿ ਗਈ ਫਿਰ।
ਹਾਂ, ਬਹਿ ਗਈ, ਫਿਰ ਇਹਨੂੰ ਵੀ ਬਿਠਾਓ।
ਇਹ ਤਾਂ ਤੁਹਾਨੂੰ ਬਾਹਲਾ ਵੱਡਾ ਵਹਿਮ ਹੋਇਆ ਪਿਆ। ਨਾ ਤਾਂ ਮੇਰੇ ਭਰਾ ਦੀ ਜ਼ਮੀਨ ਅਸੀਂ ਦੋਨੇ ਭੈਣਾਂ ਅੱਜ ਬਣਾਈਏ ਨਾ ਬਣਾਈਏ ਕੱਲ, ਜਿਹੜਾ ਕੁਛ ਕਰਨਾ ਅੜ ਕੇ ਤੂੰ ਕਰ ਲਈ। ਆ ਜਾਨੀ ਮੈਂ ਆਪਦੀ ਭੈਣ ਨੂੰ ਆਪਦੇ ਸਹੁਰੇ ਲੈ ਕੇ, ਠੀਕ ਆ ਨਾ? ਆ ਜੀ ਤੂੰ ਪੰਚਾਇਤ ਲੈ ਕੇ।
ਨੀ ਸਹੁਰੇ ਤਾਂ ਲੈ ਕੇ ਜਾਵੇਂਗੀ, ਜਦੋਂ 3 ਕਿੱਲੇ ਲਈ ਬੈਠੀ ਆਂਗੀ, ਬੈਠੀ ਖਵਾ ਦੇਂਗੀ ਇਹਨੂੰ, ਸਾਰਾ ਸਾਂਭਦੀ ਵੀ ਆ ਤੂੰ।
ਘਰ ਤਾਂ ਤੇਰੇ ਹੀ ਉਜੜੂਗਾ, ਅਸੀਂ ਤਾਂ ਉੱਥੇ ਫੇਰ ਵੀ ਕਵਾਂਗੇ ਮੇਰੀ ਭੈਣ ਮਿਲਣ ਆਈ ਹੈ ਤੇ ਬਸਦੀ ਆਪਦੇ ਘਰੇ।
ਨੀ ਕੋਈ ਗੱਲ ਨਹੀਂ, ਨੀ ਕੋਈ ਗੱਲ ਨਹੀਂ, ਉੱਜੜ ਜਾਣ ਦੇ ਜਿਹੜਾ ਉੱਜੜਦਾਗਾ। ਹੁਣ ਕਿਹੜਾ ਮੇਰਾ ਘਰ ਬਸਿਆ ਹੋਇਆਗਾ, ਜਦੋਂ ਤੁਹਾਡੇ ਵਰਗੇ ਨੇ ਉਜਾੜ ਕੇ ਹੀ ਰੱਖਤਾਗਾ।
ਤੇ ਭੈਣੇ ਤੂੰ ਦੱਸਿਆ ਕਿਉਂ ਨਹੀਂ ਉਹਦੇ ਦੀ? ਤੂੰ ਇਹਨਾਂ ਦੇ ਝੱਲੀ ਜਾਨੀ ਆ।
ਗਗਨ, ਮੈਂ ਦੀਦੀ ਐਂ ਸੋਚਿਆ ਸੀ ਵੀ ਮੈਂ ਕਿਹਾ ਚੱਲ ਮੇਰੇ ਭਰਾ ਨੂੰ ਕਾਹਨੂੰ ਤੰਗ ਕਰਨਾ ਹੈ, ਮੰਮੀ ਤਾਂ ਮੈਨੂੰ ਰੋਜ਼ ਕਹਿੰਦੀ ਸੀ।
ਹਾਂ। ਦੇਖ ਦੇਖ ਕਿੰਨਾ ਸੋਚਦੀ ਆ ਵਿਚਾਰੀ ਇਹ।
ਨੀ ਜੇ ਇੰਨਾ ਸੋਚਦੀ ਹੁੰਦੀ ਆ, ਗੱਲਾਂ ਹੀ ਨਹੀਂ ਸੀ ਹੋਣੀਆਂ। ਆ ਲੋਕਾਂ ਨੇ ਕੋਠਿਆਂ ਤੇ ਚੜ ਚੜ ਕੇ ਨਹੀਂ ਸੀ ਸੁਣਨਾ, ਜੇ ਸਾਡੇ ਬਾਰੇ ਇੰਨਾ ਸੋਚਦੀ ਹੁੰਦੀ।
ਮੰਮੀ, ਮੈਨੂੰ ਮਾੜੇ ਜਿਹੇ ਹੈਪੀ ਨਾਲ ਗੱਲ ਕਰ ਲੈਣ।
ਨੀ ਕਿਹੜਾ ਹੈਪੀ? ਕੋਈ ਹੈਪੀ ਹੁੱਪੀ ਨਹੀਂ, ਜਾ ਭੱਜਾ ਤੂੰ ਜਾ ਆਪਦੇ।
ਨੀ ਤੂੰ ਹੈਪੀ ਦਾ ਕਿਹੜਾ ਲੈਣਾ? ਹੈਪੀ ਨੇ ਤਾਂ ਐ ਨੀ ਮੇਰੀ ਸਾਲੀ ਬੋਲੀ ਜਾਂਦੀ ਹੈ, ਬਾਜ ਮਾਰ ਲਾ ਮੌਜਾਂ ਨਾਲ, ਦੇਖ ਕੀ ਖਾਂਦਾ ਫਿਰਦਾ। ਹੁਣ ਤਾਂ ਉਹਦੇ ਬੱਬਰ ਦੀ ਹੋਈ ਪਈ ਹੈ, ਜਿਹਨੂੰ ਆਪਦੀ ਤੀਵੀਂ ਦੀ ਸਾਹਮਣੇ ਖੜੀ ਦੀ ਬੇਇੱਜ਼ਤੀ ਨਹੀਂ ਸੁਣਦੀ ਨਾ।
ਮੇਰੀ ਗੱਲ ਸੁਣ ਲੈ ਨੀ, ਮੇਰੇ ਮੁੰਡੇ ਤੱਕ ਨਾ ਜਾ ਤੂੰ, ਆਪਦੀ ਭੈਣ ਨੂੰ ਸਿੱਧੀ ਹੋ ਕੇ ਲੈ ਕੇ ਜਾਣਾ ਲੈ ਜਾ।
ਹਾਂ। ਨੀ ਮਾਸੀ, ਤੇਰਾ ਮੁੰਡਾ ਵੀ ਅਸੀਂ ਫੇਰ ਹੀ ਬਣਾਇਆ, ਪਹਿਲਾਂ ਕੁੜੀ ਦਿੱਤੀ ਹੈਗੀ ਫੇਰ ਸਹੇੜਿਆ ਸੀਗਾ। ਕਹਿੰਦੇ ਹੁੰਦੇ ਧੀ ਦੇ ਕੇ ਪੁੱਤ ਬਣਾਇਆ ਸੀ, ਪਰ ਬਣਿਆ ਨੀ ਕੰਜਰ ਉਹ ਤਾਂ।
ਨੀ ਤਾਂ ਹੀ ਤਾਂ ਅਗਲਾ ਕਹਿੰਦਾ ਨੋਹਾਂ ਵੀ ਨੀ ਧੀਆਂ ਬਣਦੀਆਂ ਹੈਗੀਆਂ। ਆ ਦੇਖ ਲੈ, ਬਣ ਗਈ ਮੇਰੀ ਧੀ।
ਇਹਦੇ ਵਰਗੀ ਤਾਂ ਨੂੰ ਤੈਨੂੰ ਦੀਵਾ ਲੈ ਕੇ ਭਾਲੇਗੀ ਨਾ ਤਾਂ ਵੀ ਨੀ ਥਿਆਉਣੀ ਚਾਨਣ ਚ।
ਹਾਂ। ਨੀ ਭਾਈ, ਸਾਨੂੰ ਲੋੜ ਵੀ ਨਹੀਂ ਇਹੋ ਜਿਹੀਆਂ ਨੋਹਾਂ ਦੀ। ਆਦੇ ਦੋਨੇ ਹੱਥ ਬੰਨੇ ਤੁਹਾਡੇ ਮੂਹਰੇ, ਜਾਓ ਆਪਦਾ ਲੈ ਕੇ ਆਪਦੀ ਭੈਣ ਨੂੰ ਜਾਓ ਦੋਨੇ।
ਕੋਈ ਨਾ ਲੈ ਜਾਊਂਗੀ, ਧੱਕੇ ਆ ਨਾ ਮਾਰਨ ਵਾਲੇ।
ਨਾ ਹੋਰ ਕੀ ਮਾਰਾਂ, ਚਲੋ ਮੇਰੇ ਘਰੋਂ। ਆਉਂਦੀਆਂ ਨੇ ਮੂੰਹ ਚੱਕ ਕੇ, ਨੀ ਇੱਕ ਤੇ ਇੱਕ ਆਉਂਦੀ ਆ, ਦੱਸ ਲੈ। ਹਾਂ।
ਭੈਣ ਦੇ ਯਾਰ ਇੱਧਰ ਵੀ।
ਉਹ ਗੀਸੇ, ਗੱਲ ਸੁਣ ਉਰੇ।
ਆਓ। ਹਾਂਜੀ, ਹਾਂ ਸਰਦਾਰ ਜੀ, ਦੱਸੋ ਜੀ।
ਸਿੱਟਦੀ ਰੇ?
ਹਲੇ ਸਿੱਟੀ ਆ ਨਾ ਜੀ।
ਅੱਛਾ, ਤੇ ਸਰਪੇ?
ਸਿਰਫ ਇਹ ਕਰਤੀ।
ਕਿੰਨੇ ਦਿਨ ਲੈ?
ਅੱਠ ਝੋਲੀਆਂ ਪਾਤੀਆਂ ਉਹਦੇ ਚ ਮੈਂ।
ਅੱਛਾ, ਨਾ ਇਹ ਕਹਿੰਦਾ ਮੈਂ ਬੰਦਾ ਪੁੱਛੂਗਾ ਉਹ।
ਬੰਦਾ ਤਾਂ ਵਗ ਗਿਆ ਉਹ ਸੌਰੀ।
ਅੱਛਾ।
ਸੋਨੂੰ ਨੇ ਅਸੀਂ ਪਿੱਛਾ ਪਾਉਣ ਦਿੰਦੇ ਇੱਕ ਮਿੰਟ ਵੀ।
ਅੱਛਾ।
ਠੀਕ ਹੈ, ਤੇ ਇੱਕ ਮਿੰਟ ਚ ਅਸੀਂ ਟੱਪ ਜਾਂਦੇ ਹੁੰਦੇ ਆ।
ਯਾਰ ਇਹ ਤਾਂ ਮਾੜੀ ਗੱਲ ਹੈ ਫਿਰ ਤੁਹਾਡੀ।
ਮਾੜੀ ਵਿੱਚ ਮਾੜੀ ਹੋਵੇ, ਚੰਗੀ ਹੋਵੇ, ਦੇਖ ਅਸੀਂ ਤਾਂ ਇਹ ਗੱਲਾਂ ਸਮਝਦੇ ਨਹੀਂ ਹੁੰਦੇ ਵੀ ਤੁਹਾਡਾ ਨੁਕਸਾਨ ਹੋਊਗਾ, ਠੀਕ ਆ?
ਸਹੀ ਗੱਲ ਹੈ।
ਸਾਡਾ ਕੰਮ ਹੋਣਾ ਚਾਹੀਦਾ ਗਾ।
ਸਹੁਰੀ ਜਾਣਾ ਜ਼ਰੂਰੀ ਹੈ ਭੈਣ ਆਪਣਾ ਹੁਣ ਇੰਨਾ ਕੰਮ ਪਿਆ ਸੀ।
ਸੌਰੀ ਤਾਂ ਸੌਰੀ ਤਾਂ ਮੇਰੀ ਗੱਲ ਸੁਣ ਬਾਈ, ਸੌਰੀ ਤਾਂ ਬਣੇ ਤੁਰੇ ਆਉਂਦੇ ਹੈਗੇ, ਸੌਰੀ ਤਾਂ ਜਾਣਾ ਹੀ ਜਾਣਾ ਹੈਗਾ।
ਹੂੰ। ਅੱਛਾ। ਅੱਛਾ।
ਤੇ ਤੁਹਾਡਾ।
ਨਹੀਂ ਲੈ, ਪਹਿਲਾਂ ਭੈਣ ਨੂੰ ਹੀ ਫੋਨ ਲਾਉਣੀ ਆ। ਕਿੱਦਣ ਦੀ ਕਹੀ ਜਾਂਦੀ ਸੀ ਮੈਨੂੰ ਫੋਨ ਨਹੀਂ ਲਾਉਂਦੀ, ਫੋਨ ਨਹੀਂ ਲਾਉਂਦੀ। ਚੱਲ ਹੁਣ ਲਾਈ ਲੈਣੀ ਆ ਹਨਾ, ਦੇਖਦੀ ਆ ਕੀ ਕਹਿੰਦੀ ਆ। ਹੈਲੋ, ਹਾਂ ਭੈਣੇ, ਕਿਵੇਂ ਆ? ਠੀਕ ਆ? ਹਾਂ, ਹੋਰ ਸਾਰੇ ਸੁੱਖ ਸਾਂਦ ਆ? ਹਾਂ ਬਸ ਵਧੀਆ। ਲੈ ਨੀ ਮੈਂ ਤਾਂ ਦੱਦ ਵੱਢਤਾ ਉਹਦਾ, ਮੈਂ ਨੀ ਰੱਖੀ ਰੁੱਖੀ ਹੈਗੀ। ਉਹਦੀ ਭੈਣ ਆਈ ਸੀ, ਹਾਂ ਬਾਲਾ ਹੀ ਤੂੰ ਫੈਂ ਕਰਦੀ ਸੀਗੀ, ਫਿਰ ਮੈਂ ਕਿਹੜਾ ਘੱਟ ਆ। ਲੈ ਕਿਰਨਾਂ ਦੇ ਤਾਂ ਕਹਿੰਦੇ ਆ ਹਰੇ ਦਰਖਤ ਨੀ ਚੱਟੇ ਹੋਏ ਹਰੇ ਹੋਏ, ਉਹ ਤਾਂ ਚੀਜ਼ ਕੀ ਆ। ਹਾਂ ਮੈਂ ਤਾਂ ਹਜੇ ਉਹਦੇ ਮੂੰਹ ਵੱਲ ਦੇਖਦੀ ਸੀ ਵੀ ਚੱਲ ਸੁਧਰ ਜੂਗੀ, ਲੈ ਆਊਗੀ, ਆਪਣੇ ਆਪ ਲੈ ਆਊਗੀ। ਭਾਈ ਉਹ ਤਾਂ ਨਾਂ ਨਹੀਂ ਲੈਂਦੇ ਹੈਗੇ ਦੇਣ ਦਾ ਹਿੱਸਾ ਹਨਾ। ਹੁਣ ਕੋਈ ਨਾ, ਹੁਣ ਮੈਂ ਜਾਣਾ ਮੇਰਾ ਕੰਮ ਜਾਣੇ, ਲੈ ਕੇ ਮੈਂ ਵੀ ਨਹੀਂ ਆਉਂਦੀ ਉਹਨੂੰ। ਹਾਂ ਹਾਂ ਹਾਂ, ਚੱਲ ਕੋਈ ਨਾ, ਉਹ ਮੁੰਡੇ ਜਿਹੇ ਨੂੰ ਤਾਂ ਮੈਂ ਆਪੀ ਸਾਂਭ ਲੂੰਗੀ, ਦੇਖਦੀ ਆ ਉਹ ਕੀ ਕਹਿੰਦਾਗਾ। ਉਹਨੂੰ ਨਾ ਅਕਲ ਆ ਨਾ ਵਾਸਤਾ ਗੱਲ ਕਰਨ ਦੀ, ਉਹ ਤਾਂ ਤੈਨੂੰ ਪਤਾ ਉੜਲ ਉੜਲ ਕਰਦਾ ਰਹਿੰਦਾਗਾ। ਦੇਖਦੀ ਆ ਹੁਣ ਗੱਲ ਕਰਕੇ ਉਹਦੇ ਨਾਲ। ਹਾਂ ਚੱਲ ਕੋਈ ਨਾ, ਕੋਈ ਨਾ, ਤੂੰ ਜਮਾ ਨਾ ਫਿਕਰ ਕਰ। ਹਾਂ ਦੇਖਿਆ ਕਿਰਨ ਦੇ ਨਜ਼ਾਰੇ, ਐਵੇਂ ਥੋੜੀ ਮੈਨੂੰ ਕਹਿੰਦੇ ਨੇਗੇ। ਨੀ ਸਾਰੇ ਤਾਂ ਇੱਥੇ ਸਰੀਕੇ 'ਚ ਕਿਰਨਾਂ ਕਿਰਨਾਂ ਕਰਦੇ ਰਹਿੰਦੇ ਨੇ, ਤਾਂ ਹੀ ਲੋਕ ਕਹਿੰਦੇ ਨੇ। ਹਾਂ ਚੱਲ ਕੋਈ ਨਾ, ਹੁਣ ਤੂੰ ਫੋਨ ਕੱਟ, ਦੇਖਦੀ ਆ ਵੀ ਹੈਪੀ ਨੂੰ ਬਾਜ ਮਾਰ ਕੇ ਉਹ ਕੀ ਕਹਿੰਦਾਗਾ। ਹਾਂ ਹਾਂ ਚੱਲ ਠੀਕ ਆ, ਮੈਂ ਤੇਰੇ ਨਾਲ ਬਾਅਦ 'ਚ ਗੱਲ ਕਰੂੰ। ਫਿਰ ਉਹ ਵੀ ਤੜਫ ਜਾਂਦਾ ਵੀ ਮੇਰੀ ਚਾਹੇ ਉੱਤੋਂ ਜਿਵੇਂ ਮਰਜ਼ੀ ਆ ਭੈਣੇ, ਵਿੱਚੋਂ ਤਾਂ ਉਹਨੂੰ ਆਏ ਹੈਗਾ ਵੀ ਮੇਰੀ ਜਨਾਨੀ ਆ, ਵੀ ਖਾਨੀ ਮੇਰੀ ਮਾਂ ਨੀ ਮੇਰਾ ਘਰ ਬਸਣ ਦਿੰਦੀ ਹੈਗੀ। ਹਾਂ ਕੋਈ ਨਾ, ਖਿੱਝ ਜਾਂਦਾ ਉਹ। ਚੱਲ ਕੋਈ ਨਾ, ਤੂੰ ਫੋਨ ਕੱਟ, ਮੈਂ ਉਹਦੇ ਨਾਲ ਗੱਲ ਕਰਾਂ ਪਹਿਲਾਂ, ਮੈਂ ਮਾਰਦੀ ਆਂ ਆਵਾਜ਼ ਉਹਨੂੰ। ਲੈ ਬੇ ਹੈਪੀ, ਬੇ ਹੈਪੀ ਓਏ, ਆ ਮੁੰਡਾ ਨਾ ਸਵੇਰ ਦਾ ਫਿਰੀ ਜਾਂਦਾ, ਪਤਾ ਨਹੀਂ ਕੀ ਕਰੀ ਜਾਂਦਾ, ਆਏ ਨਹੀਂਗਾ ਵੀ ਮਾਂ ਦੀ ਗੱਲ ਸੁਣ ਲਵਾਂ ਕੇ। ਬੇ ਮੁੰਡਿਆ।
ਓਏ ਹਾਂ ਮਾਂ, ਕਿਉਂ ਰੌਲਾ ਪਾਇਆ ਤੂੰ?
ਤੂੰ ਤਾਂ ਨਾ ਜਮਾ ਹੀ ਨਕੰਮਾ ਨਕੰਮਾ, ਤੈਨੂੰ ਤਾਂ ਇੱਕ ਆਵਾਜ਼ ਮਾਰ ਤੈਨੂੰ ਤਾਂ ਸੁਣਦਾ ਹੀ ਨਹੀਂ ਹੈਗਾ, 10 ਵਾਰ ਆਵਾਜ਼ਾਂ ਮਾਰਦੀਆਂ ਤਾਂ ਤੈਨੂੰ ਜਾ ਕੇ ਸੁਣਦਾਗਾ।
ਉਹ ਮਾਂ, ਪਹਿਲਾਂ ਮੈਨੂੰ ਐ ਦੱਸ, ਤੂੰ ਘਰੇ ਕੋਈ ਦੀਦਾ ਨਹੀਂ, ਹਰਪ੍ਰੀਤ ਕਿੱਧਰ ਗਈ ਅੱਜ?
ਕਿਉਂ ਤੇਰੀਆਂ ਬਾਹਾਂ ਆਕੜ ਗਈਆਂ ਹਰਪ੍ਰੀਤ ਬਿਨਾਂ? ਲੈ ਹਰਪ੍ਰੀਤ ਕਿੱਧਰ ਗਈ ਆ? ਓਏ ਉਹ ਤੈਨੂੰ ਅੱਜ ਨਹੀਂ ਦਿਸੀ, ਚਾਹੇ ਮਾਂ 4 ਦਿਨ ਨਾ ਦਿਸੇ, ਉਹਨੂੰ ਤਾਂ ਕਦੇ ਪੁੱਛਿਆ ਨਹੀਂ ਵੀ ਮਾਂ ਮੇਰੀ ਕਿੱਥੇ ਗਈ ਆ। ਉਹ ਕਹਿੰਦੇ ਅੱਜ ਨਹੀਂ ਹੈਗੀ ਤਾਂ ਉਹਨੂੰ ਪੁੱਛਣ ਲੱਗੇ ਹਰਪ੍ਰੀਤ ਕਿੱਥੇ ਗਈ ਆ।
ਉਹ ਮੈਂ ਤਾਂ ਤੈਨੂੰ ਪੁੱਛਦਾ ਸੀ, ਮਾਂ ਘਰੇ ਨਹੀਂ ਕੋਈ, ਮੈਂ ਤਾਂ ਤੈਨੂੰ ਤਾਂ ਕਹਿੰਦਾ ਸੀ ਵੀ ਦੀਂਦੀ ਨਹੀਂ ਕਿਸੇ ਪਾਸੇ ਤੇ ਕਿਤੇ ਗਈ ਹੋਈ ਐ।
ਬੇ ਮੇਰੀ ਗੱਲ ਸੁਣ ਲਾ ਅਕਲ ਦੇ ਅੰਨਿਆ, ਉਹਦੀ ਭੈਣ ਆਈ ਸੀ ਚਲਤਰੋ ਜਹੀ, ਮੈਂ ਤਾਂ ਉਹਨਾਂ ਦੋਹਾਂ ਨੂੰ ਦਵਲਤਾ ਘਰੋਂ।
ਅੱਛਾ।
ਹਾਂ।
ਅੱਛਾ, ਤੇ ਘਰੋਂ ਦਾ ਪਤਾ ਤੂੰ?
ਮੈਂ ਤਾਂ ਲੈ ਦੇੜੀ ਪੈਰ ਨਹੀਂ ਪਾਉਣ ਦਿੱਤਾ ਉਹਨਾਂ ਨੂੰ। ਪਤਾ ਕੀ ਕਹਿੰਦੀ? ਕਹਿੰਦੀ ਲੈ ਮਾਸੀ ਆਏ ਕਿਵੇਂ ਹੋਇਆ, ਤੂੰ ਸਾਡੀ ਕੁੜੀ ਨੂੰ ਘਰੋਂ ਕੱਢਦੀ ਆ। ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਕਿਹਾ ਤੂੰ ਤਾਂ ਕਹਿੰਦੀ ਆ ਘਰੋਂ ਕੱਢਦੀ ਆ, ਜਦੋਂ ਤੈਂ ਹਿੱਸਾ ਲਿਆ ਤਾਂ ਇਹ ਕਿੱਥੋਂ ਆ? ਇਹ ਵੀ ਤਾਂ ਉਸੇ ਪਿਓ ਦੀ ਧੀ ਆ, ਵੀ ਇਹਨੂੰ ਕਿਉਂ ਨਹੀਂ ਦਿੱਤਾ?
ਸਹੀ ਗੱਲ ਹੈ। ਫਿਰ ਉਹ ਕਾਲੋ ਹੀ ਬੋਲੀ ਨਹੀਂ ਮਾਂ ਕੁਛ?
ਲੈ ਬੋਲਦੀ ਸੀ, ਮੈਂ ਉਹਦੀ ਇੱਕ ਨਹੀਂ ਚੱਲਣ ਦਿੱਤੀ ਹੈਗੀ। ਤੈਨੂੰ ਪਤਾ ਤਾਂ ਹੈਗਾ ਫਿਰ ਮਾਂ ਕਿਹੜਾ ਘੱਟ ਹੈਗੀ।
ਮੈਂ ਤੈਨੂੰ ਐਂ ਕਹਿਣਾ ਮਾਂ, ਜੇ ਉਹਨਾਂ ਨੇ ਕੋਈ ਥਾਣੇ ਆਪਾਂ ਰਾਪਟ ਲਿਖਾਤੀ ਜਾਂ ਕੁਛ ਕਹੇ ਤਾਂ ਫੇਰ ਆਪਾਂ ਨੂੰ ਕਿਤੇ ਕੁਛ ਹੋ ਨਾ ਜਾਵੇ।
ਹਾਏ ਬੇ, ਕਹਿੰਦੇ ਆ ਮੁਰਦਾ ਬੋਲੂ ਖੱਫਣ ਫਾੜੂ। ਪਹਿਲਾਂ ਹੀ ਇੰਨਾ ਬੁਰਾ ਸੋਚੂ ਵੀ ਤੈਨੂੰ ਇੰਨੀ ਵਾਰੀ ਕਿਹਾ ਕਦੇ ਚੱਜ ਦੀ ਗੱਲ ਸੋਚਿਆ ਕਰ, ਚੱਜ ਦੀ ਅੱਗੇ ਵਧਣ ਬਾਰੇ ਸੋਚਿਆ ਕਰ। ਹੁਣ ਜੇ ਪੈਰ ਘਰੋਂ ਪੱਟ ਹੀ ਲਿਆ ਨਾ ਉਹਨੇ ਤਾਂ ਚੱਜ ਨਾਲ ਪੱਟਾਂਗੇ, ਐਵੇਂ ਨਹੀਂ ਹੈਗਾ ਹੁਣ ਡਰਾਬਿਆਂ ਨਾਲ ਬੈਠ ਜਾਓ। ਕੋਰਟ ਕਚਹਿਰੀਆਂ ਦਾ ਕੁਛ ਨਹੀਂ ਹੁੰਦਾ, ਜੇ ਕੋਰਟ ਕਚਹਿਰੀ ਜਾਣਾ ਵੀ ਪਿਆ ਆਪਾਂ ਉਹ ਵੀ ਜਾਵਾਂਗੇ, ਕੋਈ ਨਾ, ਜੇ ਚਾਰ ਪੈਸੇ ਲੱਗਣਗੇ ਲਾ ਦਾਂਗੇ, ਪਰ ਆਪਾਂ ਨੂੰ ਜ਼ਮੀਨ ਵੇ ਰੋਡ ਵਾਲੀ ਜ਼ਮੀਨ ਲੈਣੀ ਆ ਆਪਾਂ।
ਉਹ ਮਾਂ ਮੈਨੂੰ ਇਹ ਗੱਲਾਂ ਤੋਂ ਡਰ ਲੱਗਦਾ, ਮੈਂ ਤਾਂ ਤੈਨੂੰ ਤਾਂ ਕਹਿੰਦਾ ਸੀ ਕਿ ਕੋਰਟ ਤੂੰ ਤਾਂ ਕਿਧਰੇ ਗਈ ਨੇ, ਕੋਰਟ ਕਚਹਿਰੀਆਂ ਜਾਣ, ਕੋਰਟ ਕਚਹਿਰੀਆਂ ਤਾਂ ਬਾਹਲਾ ਕੁਛ ਹੁੰਦਾ ਹੁੰਦਾ, ਫਿਰ ਤਾਂ ਤੁਹਾਡਾ ਤਲਾਕ ਵੀ ਹੋਊਗਾ ਮਾਂ।
ਹਾਂ ਬੇ ਮੇਰੀ ਗੱਲ ਸੁਣ ਲੈ, ਜੇ ਕੋਰਟ ਕਚਹਿਰੀਆਂ ਦਾ ਵੀ ਪੰਗਾ ਪਿਆ ਨਾ, ਮੈਂ ਆਪ ਹੀ ਸਾਂਭ ਲੂੰ, ਇਹ ਸਾਰਾ ਕੁਝ ਤੂੰ ਮੇਰੇ ਤੇ ਸਿੱਟ ਦੇ। ਫੇਰ ਆਪਾਂ ਉਹਦੇ ਨਾਲ ਇਲਜ਼ਾਮ ਲਾ ਦਾਂਗੇ ਵੀ ਇਹ ਦੋਨੇ ਭੈਣਾਂ ਆਈਆਂ ਸੀ, ਸਾਰਾ ਸਾਡਾ ਸੋਨਾ ਸੂਨਾ ਚੱਕ ਕੇ ਲੈ ਗਈਆਂ, ਨਾਲੇ ਚੱਕ ਕੇ ਲੈ ਗਈਆਂ ਪੈਸੇ। ਬੇ ਉਹ ਤੇਰੀ ਮਾਂ ਨੂੰ ਕਿੱਥੇ ਜਿੱਤ ਲੈਣਗੀਆਂ?
ਸੋਚਦੇ ਮਾਂ, ਤੱਥੋਂ ਕਿੱਥੋਂ ਜਿੱਤ ਲੈਣਗੇ ਉਹ?
ਬੇ ਤੇਰੀ ਗੱਲ ਤਾਂ ਮੈਂ ਵਿੱਚ ਕਹਿਣੀ ਆ ਵੀ ਮੇਰੀ ਗੱਲ ਸੁਣ ਲੈ, ਅੱਜ ਕੱਲ ਭੋਲੇ ਭੰਡਾਰਿਆਂ ਨੂੰ ਕੋਈ ਨਹੀਂ ਪੁੱਛਦਾ। ਇਹ ਤਾਂ ਦੁਨੀਆ ਇਹੋ ਜਿਹੀ ਆ ਨਾ, ਕਹਿੰਦੇ ਉਹਦੇ ਮੂਹਰੇ ਹੀ ਝੁਕਦੀ ਆ, ਝੁਕਾਉਣ ਵਾਲਾ ਚਾਹੀਦਾ ਕੋਈ।
ਸਹੀ ਗੱਲ ਹੈ ਮਾਂ, ਤੇ ਤੂੰ ਤਾਂ ਹੁਣ ਝੁਕਾ ਕੇ ਹਟੇਂਗੀ ਉਹਨੂੰ।
ਹਾਂ। ਲੈ ਮੈਂ ਪਾਏ ਪਏ ਨੇ ਉਹ ਪੜ੍ਹਨੇ, ਉਹ ਤਾਂ ਉਹਨਾਂ ਨੂੰ ਕਹਿੰਦੇ ਆ ਰਾਤ ਨੂੰ ਟੇਕ ਨਹੀਂ ਆਉਣੀ। ਜਦੋਂ ਕੁੜੀ ਨੇ ਜਾ ਕੇ ਦੱਸਿਆ ਉਹਦੀ ਭੈਣ ਨੇ ਵੀ ਉਹ ਤਾਂ ਜ਼ਮੀਨ ਮੰਗਦੇ ਨੇਗੇ, ਉਹ ਕਿੱਥੇ, ਮੈਂ ਕਹਿੰਦੀ ਆ ਇੱਕ ਨਾ ਉਹਨਾਂ ਨੂੰ ਧੱਕੇ ਮਾਰ ਮਾਰ ਇੱਥੋਂ ਇਹੋ ਜਿਹਾ ਬਾਹਰ ਕੱਢਿਆ, ਉਹ ਤਾਂ ਯਾਦ ਰੱਖਣਗੀਆਂ, ਉਹ ਤਾਂ ਮੁੜ ਕੇ ਪੈਰ ਨਹੀਂ ਪਾਊਗੀ।
ਠੀਕ ਹੈ।
ਹਾਂ, ਨਾਲੇ ਉਹਨੂੰ ਵੀ ਪਤਾ ਲੱਗ ਜੂ, ਬਾਹਲਾ ਹੀ ਉੱਤੇ ਚੜ ਚੜ ਆਉਂਦੀ ਸੀਗੀ ਵੀ ਹਾਂ ਜਿਵੇਂ ਮੈਂ ਬਾਹਲੀ ਹੁੰਨੀ ਆ, ਇੱਕ ਜ਼ਬਾਨ ਜੀ ਬਾਹਲੀ ਚਲਾਉਂਦੀ ਸੀ, ਮੇਰੇ ਤਾਂ ਇਹੋ ਜਿਹਾ ਜੀ ਕਰਦਾ ਸੀ ਵੀ ਜ਼ਬਾਨ ਖਿੱਚ ਕੇ ਹੀ ਹੱਥ ਤੇ ਰੱਖ ਦਵਾਂ, ਪਰ ਮੈਂ ਫੇਰ ਲੋਕਾਂ ਦੀ ਲੱਜ ਦੇਖ ਲਈ, ਮੈਂ ਕਿਹਾ 100 ਗਲੀ ਚ ਆਉਂਦੇ ਜਾਂਦੇ ਨੇ, ਅਗਲੇ ਕੀ ਕਹਿਣਗੇ, ਅਗਲਾ ਕਹੂਗਾ ਲੈ ਇਹਨਾਂ ਦੀ ਬੁੜੀ ਐਂ ਬੋਲਦੀ ਹੈਗੀ।
ਤੇ ਸਹੀ ਗੱਲ ਹੈ ਮਾਂ। ਚੱਲ ਸਮਾਂ ਵਿਚਾਰ ਲਿਆ ਤੂੰ, ਵਧੀਆ ਰਹੇਗੀ।
ਹਾਂ ਹਾਂ।
ਚੱਲ ਚੰਗਾ ਫਿਰ ਮਾਂ, ਮੈਂ ਤੈਨੂੰ ਐ ਕਹਿੰਦਾ ਸੀ, ਮੈਂ ਘੁੱਟ ਚਾਹ ਨਾ ਬਣਾ ਲਾਂ ਫਿਰ?
ਬੇ ਚਾਹ ਬਣਾ ਲਾ, ਨਾਲੇ ਘੁੱਟ ਮੈਨੂੰ ਬਣਾ ਕੇ ਦੇ ਦੇ, ਕੱਲਾ ਹੀ ਨਾ ਪੀ ਲਈ ਡੱਫ ਲਈ।
ਨਹੀਂ ਨਹੀਂ ਮਾਂ, ਤੈਨੂੰ ਬਣਾ ਕੇ ਦੂੰਗਾ ਵਧੀਆ ਲੌਂਗ ਲਾਚੀਆਂ ਵਾਲੀ ਪਾ ਕੇ ਬਣਾਉਂਗਾ।
ਹਾਂ। ਬੇ ਊਂ ਜਿਵੇਂ ਮਰਜ਼ੀ ਸੀ, ਚੱਲ ਕੰਮ ਧੰਦਾ ਸਾਰਾ ਕਰੀ ਜਾਂਦੀ ਸੀ। ਹੁਣ ਮੈਨੂੰ ਅੱਗ ਲੱਗਣਾ, ਮੇਰੇ ਗੋਡੇ ਰਹੇ ਪਏ ਨੇ, ਸਿਆਪਾ ਹੁਣ ਮੈਨੂੰ ਪਊਗਾ, ਮੈਨੂੰ ਕੰਮ ਵੀ ਕਰਨਾ ਪਊਗਾ।
ਨਾਲੇ ਤਾਂ ਮਾਂ ਤੂੰ ਕਹਿੰਦੀ ਆ ਮੈਨੂੰ ਜ਼ਮੀਨ ਚਾਹੀਦੀ ਆ, ਹੁਣ ਕੰਮ ਤਾਂ ਫਿਰ ਕਰਨੀ ਪਊ, ਇੱਕ ਚੀਜ਼ ਤਾਂ ਹੁਣ ਮਿਲੂਗੀ ਏਦਾਂ ਤੈਨੂੰ ਆਪਾਂ ਨੂੰ ਜ਼ਮੀਨ ਚਾਹੀਦਾ ਨਾ ਕੰਮ ਨਾ ਕਰਨਾ ਪਵੇ, ਇਹ ਕਿੱਥੇ ਲਿਖਿਆ ਕੰਮ ਤਾਂ ਹੁਣ ਤੂੰ ਗੋਡੇ ਦਵਾਈ ਆਪਾਂ ਲੈ ਲੈ, ਗੋਡੇ ਲੋਟ ਕਰਾ ਲੈ, ਕੰਮ ਤਾਂ ਕਰ ਹੀ ਲਿਆ ਕਰੇਂਗੀ। ਇੰਨਾ ਤਾਂ ਮੈਨੂੰ ਤੇਰੇ ਤੋਂ ਵੀ ਵਿਸ਼ਵਾਸ ਹੈ।
ਵੇ ਉਹ ਤਾਂ ਹੁਣ ਕਰੂੰਗੀ ਹੋਈ, ਜਿੰਨਾ ਚਿਰ ਆਊਗੀ ਨਹੀਂ ਕੁਛ, ਜਿੰਨਾ ਚਿਰ ਮੇਰੇ ਹੱਥ ਨਹੀਂ ਆਊਗਾ। ਹਾਂ।
ਉਹ ਚੱਲ ਚੰਗਾ, ਤਗੜੀ ਚਾਹ ਬਣਾ ਕੇ ਲਿਆਉਣਾ ਮੈਂ।
ਬਣਾ ਲਿਆ, ਬਣਾ ਲਿਆ ਚਾਹ। ਹਾਂ, ਹੁਣ ਦੇਖਦੀ ਆ ਕੀ ਰੰਗ ਲਾ ਕੇ ਆਊਗਾ। ਵੇ ਮਿੱਠਾ ਘੱਟ ਅੱਗ ਲਾ ਲਈ, ਹੋਰ ਨਾ ਸਿਆਪਾ ਸਾਰਾ ਹੀ ਕਾੜਾ ਕਰ ਲਈ ਉਹਨੂੰ। ਹਾਂ, ਇਹ ਮੁੰਡੇ ਜੇ ਦਾ ਵੀ ਨਾ ਸਰਿਆ ਹੀ ਪਿਆਗਾ। ਮੈਂ ਕਹਿੰਦੀ ਆ ਜਾਂਦਾ ਕਿੱਧਰ ਨੂੰ ਆ, ਦੱਸਦਾ ਕਿੱਧਰ ਨੂੰ ਆਗਾ। ਇੰਨੀ ਵਾਰੀ ਕਿਹਾ ਨੀ ਊਂ ਦੇਖ ਲਾ ਡੁੱਬ ਜਾਣਾ ਹੈ। ਉਹਨੂੰ ਅੱਧੇ ਦਿਨ ਤੋਂ ਨਹੀਂ ਦਿਸੀ, ਜਦੀ ਪੁੱਛਣ ਲੱਗ ਗਿਆ, ਮਾਂ ਹਰਪ੍ਰੀਤ ਕਿੱਥੇ ਆ? ਲੈ ਊਂ ਮੈਨੂੰ ਕਹੂਗਾ ਮੈਂ ਤਾਂ ਮਾਂ ਤੇਰੇ ਪਿੱਛੇ ਲੱਗਿਆ। ਕੁੱਤਿਆ, ਜੇ ਤੂੰ ਮੇਰੇ ਪਿੱਛੇ ਲੱਗਦਾ ਤਾਂ ਆਪਣੀ ਤੀਵੀਂ ਨੂੰ ਬਾਰ-ਬਾਰ ਕਾਹਨੂੰ ਪੁੱਛੇ? ਬੇ ਉਹ ਦੱਸ ਜੇ ਕੁਛ ਲੈ ਕੇ ਆਊ ਤੇਰੇ ਨਾਂ ਹੀ ਲੱਗਣਾ, ਕਿਹੜਾ ਮੇਰੇ ਨਾਂ ਲੱਗ ਜਾਣਾ ਹੈ? ਗੱਡੀ ਦਿੱਤੀ ਆ, ਗੱਡੀਆਂ 'ਚ ਨਾਲੇ ਉਹ ਘੁੰਮਦੀ ਆ, ਨਾਲੇ ਘੁੰਮਦਾ ਤੂੰ। ਬੇ ਮਾਂ ਤਾਂ ਉਹੀ ਆਧਾਰ ਕਾਰਡ ਵਾਲੀ ਬੱਸ ਤੇ ਹੀ ਜਾਂਦੀ ਆ, ਉੱਜੜਦੀ ਆ। ਉਹਨੂੰ ਤਾਂ ਕੁਛ ਤੁਹਾਡਾ ਭਾ ਭਾੜਾ ਵੀ ਨਹੀਂ ਹੈਗਾ। ਹਾਂ, ਚੱਲ ਦੇਖਾਂ ਤਾਂ ਸਹੀ ਕੀ ਕਰਦਾ ਕੀ ਨਾ।
ਵੀ ਆ ਗਿਆ?
ਓ ਬੇਬੇ।
ਹਾਂ, ਠੀਕ ਹੈ, ਚੰਗਾ ਹੋ ਗਿਆ।
ਹਾਂ ਬੇਬੇ। ਤੂੰ ਸੁਨੇਹਾ ਲਾ ਸੀ, ਮੈਂ ਕਿਹਾ ਚਲੋ ਜਾਇਆ।
ਮੈਂ ਤਾਂ ਤੈਨੂੰ ਕੈਸ ਨਹੀਂ ਲਾਤੇ, ਤੈਨੂੰ ਇੱਕ ਨਹੀਂ ਲਾਇਆ। ਤੇ
ਪਰ ਮਾੜਾ ਮਾੜਾ ਕੰਮ ਧੰਦਾ ਹੋ ਜਾਂਦਾ ਬੇਬੇ, ਤਾਂ ਕਰਕੇ ਮੈਂ ਫਿਰ ਮੈਂ ਕਿਹਾ ਚੱਲ ਬਾਅਦ ਚ।
ਹਾਂ, ਕੰਮ ਧੰਦਾ ਵੀ ਹੋ ਜਾਂਦਾ ਕੁਛ। ਮੈਨੂੰ ਐ ਲੱਗਦਾ ਮਾਂ ਦੀ ਵੀ ਉਂਗਲ ਤੇ ਚੜਿਆ ਹੋਵੇਗਾ।
ਮਾਂ ਦੀ ਉਂਗਲ ਤੇ ਕਿਉਂ ਵਾ?
ਉਹ ਜ਼ਮੀਨ ਜਮੂਨ ਜਿਹਦਾ ਕੀ ਕਰ ਗਈ ਮੇਰੇ ਕੋਲੇ ਉਹਦੇ, ਉਹ ਬੈਠੀ ਹੈ ਕੁੜੀ।
ਉਹਦਾ ਜ਼ਮੀਨ ਹੀ ਕਹਿੰਦੀ ਸੀ।
ਹੂੰ।
ਭਾਬੀ, ਤੈਨੂੰ ਮੈਂ ਪੰਜਾਬੀ ਗੱਲ ਦੱਸਣਾ, ਗੱਲ ਤਾਂ ਮੇਰੀ ਮਾਂ ਨੂੰ ਐ ਵੀ ਉਹ ਜ਼ਮੀਨ ਵੀ ਦੂਜੀ ਕੁੜੀ ਦੇ ਨਾਂ ਕਰਾਈ ਪਈ ਐ, ਵੀ ਸਾਨੂੰ ਵੀ ਜ਼ਮੀਨ ਮਿਲ ਜੇ।
ਦੂਜੀ ਕੁੜੀ ਦੇ ਨਾਂ ਤਾਂ ਜ਼ਮੀਨ ਉਹਦੇ ਨਾਨਕਿਆਂ ਨੇ ਕਰਾਈ ਸੀ। ਉਹ ਜਦੋਂ ਦੂਜੀ ਦੇ ਉਹੀ ਗੱਲ ਅਗਲਾ ਕਹਿੰਦਾ ਜਾ ਕੇ ਨਹੀਂ ਖੜਨਾ ਇਹਨਾਂ ਨੇ। ਉਹਦੀ ਮਾਂ ਮੁੱਕ ਗਈ ਸੀ, ਨਾਨਕਿਆਂ ਨੇ ਜ਼ਮੀਨ ਕਰਾਤੀ, ਉਹ ਕੁੜੀ ਵਿਆਹਤੀ, ਤੁਹਾਡੇ ਨਾਲ ਜ਼ਮੀਨ ਕਰੀ ਸੀ?
ਜ਼ਮੀਨ ਤਾਂ ਸਾਡੇ ਨਾਲ ਕੋਈ ਨਹੀਂ ਕਰੀ ਸੀ।
ਤੁਸੀਂ ਸਾਰੇ ਪਿੰਡ 'ਚ ਤੋਏ ਤੋਏ ਕਰਾ ਰੱਖੀ ਹੈ। ਉਹਨੂੰ ਬੈਠ ਕੇ ਸਮਝਾ ਦੇ।
ਭਾਬੀ, ਤੈਨੂੰ ਪਤਾ ਤਾਂ ਹੈਗਾ ਮੇਰੀ ਮਾਂ ਤਾਂ ਜਮੀ ਨਹੀਂ ਆਖੇ ਲੱਗਦੀ, ਤੈਨੂੰ ਗੱਲ ਤਾਂ ਪਤੀ ਆ ਹੁਣ, ਉਹ ਤਾਂ ਜ਼ਮੀਨ ਜ਼ਮੀਨ ਕਰੀ ਜਾਂਦੀ, ਮੈਨੂੰ ਕਹਿੰਦੀ ਜ਼ਮੀਨ ਲੈ, ਮੈਂ ਕਿਹਾ ਚੱਲ ਵੀ ਚੱਲ ਆਪਾਂ ਨੂੰ ਜੋ ਮਿਲਦੀ ਹੈ ਜ਼ਮੀਨ, ਮੈਂ ਉਹਦੀਆਂ ਗੱਲਾਂ ਚ ਆ ਗਿਆ।
ਹਾਂ। ਨਾ ਜ਼ਮੀਨ ਅੱਜ ਮਿਲੇ ਨਾ ਮਿਲੇ ਸਵੇਰੇ, ਤੁਹਾਡੇ ਮਾਂ ਪੁੱਤਾਂ ਤੇ ਦੇਖ ਲੈ ਨਾ ਇਹੋ ਜਿਹਾ ਪਰਚਾ ਪਊਗਾ। ਤੂੰ ਸਮਝ ਜਾ ਤੇ ਜੇਲ੍ਹ 'ਚ ਬੈਠਾ ਤੂੰ ਝਾਕੇਗਾ, ਤੇਰੀ ਮਾਂ ਨਹੀਂ ਝਾਕਦੀ। ਟੀਮ ਗਾਈ ਤਾਂ ਗਿੱਚੀ ਪਿੱਛੇ ਮੱਤ ਹੁੰਦੀ ਹੈ।
ਇਹ ਤਾਂ ਗੱਲ ਮੈਂ ਭਾਬੀ ਨੂੰ ਕਿਹਾ ਸੀ ਮੇਰੀ ਮਾਂ ਨੂੰ, ਤੇ ਮੇਰੀ ਭਾਬੀ ਤੇ ਮਾਂ ਮੇਰੀ ਵੀ ਕਹਿੰਦੀ ਵੀ ਜੇ ਕੋਈ ਪਰਚਾ ਪਊਗਾ ਮੈਂ ਆਪੇ ਪਵਾ ਲੂੰਗਾ ਆਪਦੇ ਸਿਰ ਤੇ।
ਹਾਂ, ਆਪੇ ਕਿਵੇਂ ਪਵਾ ਲੂਗੀ ਪਰਚਾ? ਤੈਨੂੰ ਪਤਾ ਨਹੀਂ, ਤੁਸੀਂ ਜਾਣਦੇ ਨਹੀਂ ਨਾ ਇਸ ਵਾਲੇ ਨੂੰ, ਬਠਿੰਡੇ ਵਾਲੇ ਨੂੰ।
ਜਾਂ।
ਐਡੇ ਐਡੇ ਕੰਮ ਕੱਢੇ ਉਹਨੇ ਤਾਂ ਮੇਰੇ। ਮੈਂ ਤਾਂ ਤੁਹਾਡੇ ਰਿਸ਼ਤਾ ਕਰਾ ਕੇ ਫਸ ਗਈ। ਇਹੋ ਜਿਹੀ ਕੰਮ ਵਾਲੀ ਕੁੜੀ, ਕੂਨੀ ਕੁੜੀ, ਤੁਹਾਨੂੰ ਕੁੜੀ ਜੁੜਨੀ ਨਹੀਂ, ਮੁੜ ਕੇ ਤੁਸੀਂ ਕੁੱਤੇ ਨਾਲ ਲੱਗੋਗੇ।
ਤੈਨੂੰ ਸਮਝਾਉਣੀ ਆ ਮੈਂ, ਉਹਦੇ ਨਾਲ ਤਾਂ ਮੈਂ ਦੋ ਹੱਥ ਕਰੇ ਸੋ ਤੇ ਆਈ ਸੀ ਮੇਰੇ ਕੋਲ ਘਰੇ।
ਅੱਛਾ ਭਾਬੀ।
ਹਾਂ, ਦੇਖ ਲੈ, ਸੋਚ ਲੈ, ਤੇਰੀ ਕਿਸੇ ਨੇ ਮੁਲਾਕਾਤ ਤੇ ਨਹੀਂ ਜਾਣਾ ਉੱਥੇ।
ਇਹ ਤਾਂ ਗੱਲ
ਜੇ ਦਾਜ ਦਾ ਪਰਚਾ ਪੈ ਗਿਆ, ਤੈਨੂੰ ਪਤਾ ਕਿੱਡਾ ਭੈੜਾ ਹੁੰਦਾ, ਕਿਸੇ ਨੂੰ ਪੁੱਛ ਕੇ ਦੇਖ ਜਿਨ੍ਹਾਂ ਨਾਲ ਹੋਈਆਂ।
ਇਹ ਤਾਂ ਸਹੀ ਗੱਲ ਹੈ ਭਾਬੀ।
ਹਾਂ, ਚੁੱਪ ਕਰਕੇ ਜਾ ਕੇ ਕੁੜੀ ਨੂੰ ਲਿਆਈ, ਜੇ ਨਹੀਂ ਲਿਆਉਣਾ ਮੈਨੂੰ ਦੱਸ ਦੀ।
ਮੈਂ ਤਾਂ
ਅਸੀਂ ਭਾਈ ਮੈਂ ਨਾਲ ਜਾ ਕੇ ਉਹਨਾਂ ਨਾਲ ਕੰਨੀ ਗਵਾਹੀ ਦੇਊ, ਮੈਂ ਤੁਹਾਡੇ ਕੰਨੀ ਨਹੀਂ ਦਿੰਦੀ।
ਉਹ ਤਾਂ ਗੱਲ ਠੀਕ ਹੈ ਭਾਬੀ, ਗੱਲ ਕਰ ਮੈਂ ਤਾਂ ਇਹ ਗੱਲ ਤੋਂ ਡਰਦਾ, ਆਪ ਹੀ ਡਰਦਾ ਸੀ ਮੈਂ ਤਾਂ। ਮੇਰੀ ਮਾਂ ਨੂੰ ਬਥੇਰਾ ਸਮਝਾਉਂਦਾ ਰਿਹਾ ਭਾਬੀ, ਗੱਲ ਕਰ ਮੇਰੀ ਮਾਂ ਨੇ ਉਹ ਗੱਲ ਮੇਰੀ ਸਮਝੀ ਨਹੀਂ ਵੀ ਮੇਰੇ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਹਾਂ, ਉਹ ਤਾਂ ਕਹਿੰਦੀ ਮੇਰਾ ਤਾਂ ਮੁੰਡਾ ਮੰਗਦਾ, ਕਹਿੰਦੀ ਮੈਂ ਤਾਂ ਮੰਗਦੀ ਨਹੀਂ, ਕਹਿੰਦੀ ਤੇਰੇ ਸਿਰ ਲਾਉਂਦੀ ਉਹ ਤਾਂ।
ਨਾ ਭਾਬੀ, ਮੈਂ ਤਾਂ ਕਦੇ ਨਹੀਂ ਮੰਗਿਆ ਸੀ। ਮੈਨੂੰ ਤਾਂ ਜਦੋਂ ਹੁਣ ਇਹ ਹਟਦੀ ਨਹੀਂ, ਤੈਨੂੰ ਪਤਾ 24 ਘੰਟੇ ਕਹੀ ਜਾਂਦੀ ਰਹਿੰਦੀ ਹੈ, ਤੈਨੂੰ ਜ਼ਮੀਨ ਤੱਕ ਮੈਂ ਆਪੇ ਦਵਾਉਂਗੀ, ਮੇਰੀ ਪਾਵਰ ਹੈ।
ਹਾਂ,
ਮੈਂ ਕਿਹਾ ਚੱਲ ਮੈਂ ਤੈਨੂੰ ਤਾਂ ਜੇ ਬੋਲਦਾ ਫਿਰ ਵੀ ਮੈਂ ਤਾਂ ਵਿੱਚ ਵਿਚਾਲੇ ਫਸਿਆ ਭਾਬੀ।
ਨਾ ਜਿੱਦੇ ਤੁਸੀਂ ਰਿਸ਼ਤਾ ਲੈਤਾ ਸੀ, ਜ਼ਮੀਨ ਗੱਲ ਕਰੀ ਸੀ ਤੁਸੀਂ?
ਮੈਂ ਤਾਂ ਕਰੀ ਨਹੀਂ ਭਾਬੀ, ਨਾ ਮੈਨੂੰ ਐ ਪਤਾ ਵੀ ਤੁਸੀਂ ਕੀ ਗੱਲ ਕਰੀ ਹੈ, ਕੀ ਕਹਾਣੀ ਹੈ, ਮੈਨੂੰ ਤਾਂ ਉਹਦੇ ਵੀ ਨਹੀਂ ਪਤਾ ਸੀ।
ਹਾਂ, ਤੇ ਫਿਰ ਜਿੱਦੇ ਕਦੇ ਹਾਂ ਇੱਥੇ ਹਰਪ੍ਰੀਤ ਆਈ ਸੀ ਕਦੇ ਤੁਹਾਡੇ ਕੋਲ, ਤੁਸੀਂ ਜ਼ਮੀਨ ਦੀ ਤੂੰ ਛੇੜੀ ਉਹਦੇ ਕੋਲ?
ਮੈਂ ਤਾਂ ਚੱਲ ਨਾ।
ਉਹ ਕੁੜੀ ਵੀ ਕਹਿੰਦੀ ਮੇਰੇ ਕੋਲ ਤਾਂ ਕਦੇ ਛੇੜੀ ਨਹੀਂ।
ਅਸਲ ਭਾਬੀ ਇਹਨੇ ਗੱਲ ਕੀ ਹੋਈ ਹੈ, ਉਹਨੂੰ ਬਸ ਆਹ ਹੀ ਭੁਲੇਖਾ ਹੋ ਗਿਆ ਵੀ ਜੋ ਹੁਣ ਤਾਂ ਤੂੰ ਮੈਨੂੰ ਦੱਸਤੀ ਵੀ ਉਹਨੇ ਨਾਨਕਿਆਂ ਨੂੰ, ਉਹਨੂੰ ਐ ਸੀ ਵੀ ਇਹਨੂੰ ਇੱਕ ਭੈਣ ਨੂੰ ਹਿੱਸਾ ਦੇਤਾ ਵੀ ਇਹਨੂੰ ਕਿਉਂ ਨਹੀਂ ਦਿੰਦੇ ਜ਼ਮੀਨ।
ਹੂੰ, ਫਿਰ ਹੁਣ ਉਹਨੂੰ ਤਾਂ ਚੱਲ ਜਦੋਂ ਉਹ ਹੋਰ ਪੁੱਛਾਂ ਮਰੋੜ ਦੀ ਫਰੀ ਹੈ, ਉਹ ਐਂ ਕਿ ਉਹਨੇ ਉਹ ਕਰਿਆ ਵੀ ਤਾਂ ਕੁੜੀ ਵਿਆਹੀ ਹੈ ਵੀ ਉਹਨੂੰ ਕੀ ਦਿੱਤਾ। ਉਹਦੇ ਤਾਂ ਮੈਨੂੰ ਕਹਿੰਦੀ ਤੱਤਾ ਲੱਗਿਆ ਸੀ ਨੇ, ਮੈਨੂੰ ਕੁੜੀ ਦਿਖਾ ਦੇ, ਕੁੜੀ ਦਿਖਾ ਦੇ। ਉਹਦੇ ਮੇਰੇ ਨਾਲ ਗੱਲ ਖੋਲਦੀ ਉਹ। ਮੈਂ ਕਹਿੰਦੀ ਭਾਈ ਜ਼ਮੀਨ ਉਹਨਾਂ ਕੋਲ ਅੱਜ ਨਹੀਂ, ਜ਼ਮੀਨ ਸਵੇਰੇ ਨਹੀਂ, ਇਹ ਰਿਸ਼ਤਾ ਲੈਣਾ ਹੈ ਲੈਣਾ, ਨਹੀਂ ਲੈਣਾ ਨਾ ਲੈ, ਠੀਕ ਹੈ?
ਠੀਕ ਹੈ ਭਾਬੀ।
ਹਾਂ, ਬਸ ਮੈਂ ਤੈਨੂੰ 2 ਦਿਨ ਦਿੱਤੇ ਆ, 2 ਦਿਨਾਂ ਦੇ ਵਿੱਚ ਜੇ ਗੱਲ ਤੈਥੋਂ ਸੁਲਝਦੀ ਹੈ ਤਾਂ ਸੁਲਝਾ ਲੈ, ਤੇ ਨਹੀਂ ਭਾਈ ਮੈਂ ਤਾਂ ਉਹਨਾਂ ਦੇ ਨਾਲ ਜਾਊਂ, ਸਿੱਧਾ ਪਰਚਾ ਪਊ, ਉਹ ਤੁਹਾਡੀ ਮਰਜ਼ੀ ਹੈ।
ਠੀਕ ਹੈ ਭਾਬੀ। ਨਾ ਕੋਈ ਨਾ, ਕੋਈ ਨਾ ਭਾਬੀ, ਤੂੰ ਇਹੋ ਜਿਹਾ ਕੰਮ ਨਾ ਕਰੀ, ਕੋਈ ਗੱਲ ਨਹੀਂ, ਮੈਂ ਮਾਂ ਨੂੰ ਸਮਝਾਉਂਗਾ, ਜੇ ਮਾਂ ਨਹੀਂ ਆਖੇ ਲੱਗੂ ਫਿਰ ਮੈਂ ਆਪਦਾ ਘਰ ਤਾਂ ਵਸਾਉਣੀ ਆ ਹੁਣ ਮੈਂ ਤਾਂ ਬਸ।
ਹਾਂ, ਬਸ ਮੈਂ ਤਾਂ ਤੈਨੂੰ ਤਲਾਹ ਦੇਤੀ, ਮੈਂ ਤਾਂ ਤੈਨੂੰ ਦਿੰਨੀ ਆ। ਮੈਂ ਤੇਰੀ ਮਾਂ ਨੂੰ ਤੱਕ ਮੇਰੇ ਕੋਲੇ ਆਈ ਸੀ, ਉਹ ਜਿਹੀਆਂ ਮੈਂ ਕਰ ਲਵਾਂ। ਉਹਦੇ ਕੋਈ ਪੱਥਰ ਤੇ ਬੂੰਦ ਨਹੀਂ ਪਈ, ਉਹ ਤਾਂ ਭੜਕ ਭੜਕ ਬੋਲੇ, ਕਮਲਾ ਸਾਰਾ ਪਿੰਡ ਇਕੱਠਾ ਕਰ ਲਿਆ ਉਹਨੂੰ ਤਾਂ।
ਬਸ ਠੀਕ ਹੈ। ਕੋਈ ਨਾ ਭਾਬੀ, ਫਿਰ ਹੁਣ ਤੂੰ ਤਾਂ ਜਾ, ਮੈਂ ਘਰੇ ਜਾਣਾ ਹੁਣ, ਮੈਂ ਹੀ ਸੁਧਾਰਦਾ ਫਿਰ ਉਹਨੂੰ, ਮੈਂ ਤਾਂ ਇਹ ਤਾਂ ਲੋਟ ਆਉਂਦੀ ਨਹੀਂ ਫਿਰ।
ਬਸ ਮੈਂ ਕੁੱਟ ਮਾਰ ਤਾਂ ਬਾਹਲੀ ਕਰੀ ਨਾ, ਅੰਦਰ ਬਹਿ ਕੇ ਸਮਝਦੀ ਸਮਝਦੀ ਨਹੀਂ ਮੈਨੂੰ, ਮੈਂ ਉਹਦੇ ਪਰਚਾ ਨਾਲ ਜਾ ਕੇ ਮੈਂ ਕਰਾ ਕੇ ਆਊਂ।
ਨਹੀਂ, ਮੈਂ ਉਹਨੂੰ ਸਿੱਧਾ ਕਹੂੰਗਾ ਵੀ ਹਰਪ੍ਰੀਤ ਨੂੰ ਮੈਂ ਤਾਂ ਘਰੇ ਰੱਖੂੰਗਾ, ਜੇ ਤੂੰ ਜਾਂ ਤੂੰ ਹੀ ਘਰੋਂ ਨਿਕਲ ਜਾ ਜਾਂ ਮੈਂ ਨਿਕਲਦਾ, ਫਿਰ ਇਹ ਗੱਲ ਇੱਕ ਪੰਜਾਬੀ ਚ ਲੋਟ ਆਊਗੀ ਫਿਰ।
ਹਾਂ, ਬਸ ਕੇਰਾਂ ਭਾਈ ਤੇਰੀ ਦਾ ਬਿਨਾਂ ਕੁੜੀ ਬਸਦੀ ਨਹੀਂ। ਜੇ ਤੂੰ ਦੇਖ ਮਾਂ ਦੇ ਮਗਰ ਹੈ, ਫੇਰ ਦੇਖ ਲੈ ਸਾਨੂੰ ਦੱਸ ਦੇ।
ਨਹੀਂ ਭਾਬੀ, ਮੈਂ ਪਹਿਲਾਂ ਵੀ ਨਹੀਂ ਸੀ ਮਗਰ, ਮੈਨੂੰ ਤਾਂ ਹਾਂ ਹੀ ਜਦੋਂ ਗੱਲ ਉਹ ਕਹੀ ਤੀ ਉਹਨੇ ਵੀ ਆਹ ਉਹ ਜ਼ਮੀਨ ਦੇ ਹੱਕਦਾਰ ਵੀ ਉਹਨੂੰ ਮਾਂ ਨੂੰ ਐਂ ਕਹਿਤਾ ਵੀ ਉਹ ਜ਼ਮੀਨ ਉਹਨੂੰ ਵੀ ਦੇਤਾ ਹਿੱਸਾ, ਤੈਨੂੰ ਕਿਉਂ ਨਹੀਂ ਦਿੰਦੇ।
ਹਾਂ,
ਹੁਣ ਜੇ ਤੂੰ ਮੈਨੂੰ ਦੱਸਤਾ ਵੀ ਇਹ ਗੱਲ ਵੀ ਐਂ ਕਰਕੇ ਵੀ ਉਹ ਤਾਂ ਜਾਂ ਪਹਿਲਾਂ ਇਹਦੀ ਘਰ ਦੀ ਕੋਈ ਮਰੀ ਹੋ, ਬਸ ਐਂ ਕਹਾਣੀ ਉਹ ਹੂੰ।
ਲੈ ਦੱਸ। ਹਾਂ ਹਾਂ ਹਾਂ, ਜੇ ਹੁਣ ਆਪਾਂ ਵਿਆਹ ਸ਼ਾਦੀ ਕਰ ਲੈਨੇ ਆ, ਆਪਣੇ ਦੋ ਤਿੰਨ ਭੈਣ ਭਾਈ ਐ, ਇੱਕ ਦੇ ਵਿਆਹ ਤੇ ਤਾਂ ਆਪਾਂ ਵੱਧ ਲਾ ਦਿੰਨੇ ਆ, ਉਹ ਟਾਈਮ ਹੁੰਦਾ ਹੈ, ਕੋਈ ਆਪਾਂ ਨੂੰ ਉਨੇ ਕੁ ਥਾਂ ਵਾਲਾ ਥੋੜੇ ਪੈਸਿਆਂ 'ਚ ਮਿਲ ਜਾਂਦਾ ਹੈ। ਤੇ ਫਿਰ ਆਪਾਂ ਬੰਦੇ ਹੀ ਉਹ ਰੀਸਾਂ ਲੱਗ ਜਾਂਗੇ ਕਰਨ, ਬੁੜੀਆਂ ਤਾਂ ਕਰਦੀਆਂ ਹੀ ਕਰਦੀਆਂ।
ਸਹੀ ਗੱਲ ਆ ਭਾਬੀ।
ਹਾਂ, ਤੂੰ ਬੰਦਾ ਬਣ ਜਾ, ਉਹ ਤਾਂ ਆਪੇ ਤੁਰੀ ਫਿਰੂਗੀ, ਬਾਲਾ ਕਰੂਗੀ, ਚੱਕ ਕੇ ਅਸੀਂ ਉੱਥੇ ਮਹਿਲਾ ਮੰਡਲ 'ਚ ਲਿਖਾ ਦਿਆਂਗੇ।
ਨਾ ਭਾਬੀ, ਇਹੋ ਜਿਹਾ ਕੁਛ ਨਾ ਕਰੋ, ਕੋਈ ਗੱਲ ਨਹੀਂ ਮੈਂ।
ਹਾਂ, ਨਾ ਮੈਂ ਤਾਂ ਬੰਦੇ ਪੁੱਛੀ ਬੈਠੀ ਆ, ਬਸ ਮੈਨੂੰ ਦੱਸ ਦੀ।
ਨਾ ਨਾ, ਕੋਈ ਨਾ ਭਾਬੀ, ਬਸ ਮੈਂ ਆਪੇ ਮੈਂ ਕੋਈ ਨਾ ਹਰਪ੍ਰੀਤ ਕੋਈ ਬਸ ਤੂੰ ਉਹਨੂੰ ਸੁਨੇਹਾ ਲਾ ਦੀ ਤੇ ਵੀ ਆ ਜਾਣ ਘਰੇ, ਬਸ ਕੋਈ ਚੱਕਰ ਨੀ।
ਮੈਂ ਤਾਂ ਤੈਨੂੰ ਤਾਂ ਸੱਦਿਆ ਸੀ। ਹਾਂ ਚੱਲ ਭਾਈ, ਉਹਨੂੰ ਤਾਂ ਮੈਂ ਸੁਨੇਹਾ ਲਾ ਦੂੰਗੀ ਜੇ ਤੂੰ ਮੈਨੂੰ ਦੱਸੇਗਾ।
ਨਾ ਬਸ ਮੈਂ ਦੱਸਤਾ ਦਿਨ ਕਿਰਾਂ ਕਹਤਾ, ਤੂੰ ਉਹਨੂੰ ਸੁਨੇਹਾ ਲਾ ਦੀ ਜਾਂ ਫੋਨ ਕਰਦੀ, ਬਸ ਉਹਦੀ ਭੈਣ ਛੱਡ ਜੂਗੀ, ਕੋਈ ਗੱਲ ਨਹੀਂ, ਘਰੇ ਆ ਜੀ।
ਹਾਂ ਚਲੋ ਉਹ ਮੈਂ ਕਹਿ ਦੂੰ ਭਾਈ ਉਹਦੀ ਭੈਣ ਛੱਡ ਜੂਗੀ, ਦੇਖ ਕਹਿ ਦੂੰਗੀ। ਪਹਿਲਾਂ ਮੈਂ ਤੇਰੀ ਗੱਲ ਦੀ ਸੁਣੂਗੀ ਮੂੰਹ ਵੀ ਤੂੰ ਕੀ ਕਹਿਣਾ ਹੁੰਦਾ, ਤੂੰ ਕਹਿ ਤਾ ਤੇ ਪਰ ਜ਼ਮੀਨ ਨਾ ਅੱਜ ਮਿਲੇ ਨਾ ਸਵੇਰੇ ਮਿਲੇ।
ਹਾਂ, ਮੈਨੂੰ ਕਾਸੇ ਦਾ ਲਾਲਚ ਨਾ, ਮੈਨੂੰ ਜ਼ਮੀਨ ਦਾ ਲਾਲਚ ਆ, ਨਾ ਮੈਂ ਕੁਛ ਕਰ। ਜਦੋਂ ਕਿਰਾਂ ਗੱਲ ਕਰਤਾ ਵੀ ਮੈਂ ਹਰਪ੍ਰੀਤ, ਜੇ ਤੂੰ ਮੈਨੂੰ ਅੱਖਾਂ ਦਾ ਚੰਨ ਨਹੀਂ ਪਤਾ ਇੱਕ ਤਰ੍ਹਾਂ ਦਾ, ਠੀਕ ਹੈ ਨਾ?
ਹਾਂ ਬਸ
ਜਿਹੜੀ ਗੱਲ ਦਾ ਵਹਿਮ ਸੀ ਮੇਰੇ ਮਨ 'ਚ ਜਾਂ ਮੈਂ ਮਾਂ ਤੋਂ ਡਰਦਾ ਸੀ, ਹੁਣ ਮੈਂ ਮਾਂ ਨਾਲ ਆਪੇ ਗੱਲ ਕਰ ਲੂੰਗਾ।
ਫਿਰ ਮਾਵਾਂ ਤਾਂ ਤੈਨੂੰ ਪਤਾ ਬਾਹਲਾ ਕੁਝ ਕਰਾ ਦਿੰਦੀਆਂ ਹੁੰਦੀਆਂ।
ਇਹ ਤਾਂ ਹੈ,
ਉਹ ਮਾਂ ਨਹੀਂ ਹੁੰਦੀ, ਡੈਣ ਹੁੰਦੀ ਹੈ ਜਿਹੜੀ ਇਹੋ ਜਿਹਾ ਕੁਝ ਕਰਾਉਂਦੀ ਹੈ, ਪੁੱਤ ਦਾ ਘਰ ਪੱਟਦੀ ਹੈ ਜਿਹੜੀ।
ਸਹੀ ਗੱਲ ਹੈ, ਸਹੀ ਗੱਲ ਹੈ ਭਾਬੀ।
ਹਾਂ ਬਸ ਹੁਣ ਤੂੰ ਆਪਦਾ ਹਾਂ ਚੁੱਪ ਕਰਕੇ ਜਾ ਕੇ ਤੇਰੀ ਕੁੜੀ ਤੇਰੇ ਘਰੇ ਆ ਜੂਗੀ। ਤੇ ਮੇਰੇ ਤਾਂ ਤੁਸੀਂ ਗਾਹਾਂ ਨੂੰ ਵੀ ਕੰਨਾਂ ਨੂੰ ਹੱਥ ਲਵਾਤੇ ਵੀ ਮੈਂ ਕਿਸੇ ਦੇ ਹੋਰ ਵੀ ਨਾ ਕਰਾਵਾਂ।
ਨਹੀਂ ਭਾਬੀ, ਕਰਾ ਤੂੰ ਬੇਸ ਵਾਧੂ ਕਰਾ, ਕੋਈ ਚੱਕਰ ਨਹੀਂ।
ਹਾਂ
ਬਸ ਤੂੰ ਆਹ ਗੱਲ ਕਰ ਹੁਣ ਉਹਨਾਂ ਨੂੰ, ਹਰਪ੍ਰੀਤ ਨੂੰ ਸੁਨੇਹਾ ਲਾ ਦੀ ਉਹਨੂੰ ਜਾਂ ਹਾਂ ਆ ਜੂਗੀ, ਉਹਨੂੰ ਉਹਦੀ ਭੈਣ ਹੀ ਛੱਡ ਜੂ ਜਿਵੇਂ।
ਉਹ ਤਾਂ ਮੈਂ ਲਾ ਦੂੰ, ਕੋਈ ਗੱਲ ਨਹੀਂ। ਹਾਂ ਕੋਈ ਨਾ, ਚੰਗਾ ਹੋਗਾ ਤੂੰ ਆ ਗਿਆ, ਧੰਨਵਾਦ। ਚਾਹ ਪਾਣੀ ਦੱਸ।
ਨਾ ਬਸ ਕੋਈ ਨਾ ਭਾਬੀ, ਚੰਗਾ।
ਹਾਂ ਠੀਕ ਹੈ, ਚੰਗਾ।
ਹੈਂ ਵੀਰੇ, ਫਿਰ ਬਾਪੂ ਕੀ ਕਹਿੰਦਾ ਹੁਣ ਭੈਣ ਬਾਰੇ?
ਬਾਪੂ ਦਾ ਤਾਂ ਕੁਛ ਕਹੂਗਾ ਨਾ ਜੇ ਮੈਂ ਬਾਪੂ ਨੂੰ ਦੱਸ ਕੇ ਆਇਆ ਹੋਵਾਂ ਵੀ ਭਾਈ ਕੁੜੀ ਨੂੰ ਤਾਂ ਘਰੋਂ ਕੱਢਤਾ ਉਹਦੀ ਸੱਸ ਨੇ।
ਲੈ ਆ ਕੇ ਬਾਪੂ ਨੂੰ ਹੁਣ ਮਾੜਾ ਮੋਟਾ ਤਾਂ ਦੱਸਣਾ ਹੀ ਪਊ। ਜੇ ਹੁਣ ਇਹਦੇ ਸਹੁਰੇ ਨਾ ਉਹ ਕੀਤਾ, ਜ਼ਿਆਦਾ ਉਧਮੂਲ ਚੱਕਤਾ, ਫਿਰ ਬਾਪੂ ਕਹੂਗਾ ਤੁਸੀਂ ਆਪ ਹੀ ਪ੍ਰਧਾਨ ਬਣੇ ਫਿਰਦੇ ਹੋ ਦੋਨੇ। ਤੇ ਜੇ ਉਹਦੇ ਨਾਲ ਗੱਲਬਾਤ ਕਰ ਲੈਂਦੇ, ਬਹਿ ਕੇ ਗੱਲ ਸੁਲਝਾ ਲੈਂਦੇ ਆਪਾਂ।
ਬਹਿ ਕੇ ਕੀ ਗੱਲ ਸੁਲਝਾਣਾ, ਜਦੋਂ ਮੈਂ ਬਾਪੂ ਨਾਲ ਇਹ ਗੱਲ ਕਰੀ ਗਿਆ ਵੀ ਭਾਈ ਤੂੰ ਇੱਕ ਕੁੜੀ ਦੇ ਨਾਲ ਪੈਲੀ ਲਵਾਤੀ, ਪਹਿਲੀ ਗੱਲ ਤਾਂ ਕੁੜੀਆਂ ਦਾ ਕੋਈ ਹੱਕ ਹੀ ਨਹੀਂ ਹੁੰਦਾ ਹੈਗਾ ਪੈਲੀ ਵਾਲਾ, ਠੀਕ ਹੈ।
ਹਾਂ
ਚੱਲ ਮੈਂ ਤਾਂ ਫਿਰ ਵੀ ਨਹੀਂ ਐ ਕਹਿੰਦਾ ਵੀ ਸਾਰੀ ਪੈਲੀ ਮੈਨੂੰ ਦੇਣੀ ਸੀਗੀ, ਵੀ ਚੱਲ ਜੇ ਲਵਾਉਣ ਹੀ ਲੱਗਿਆ ਸੀਗਾ ਤੇਰੇ ਨਾਲ ਲਵਾਈ ਸੀਗੀ, ਹਰਪ੍ਰੀਤ ਦੇ ਨਾਲ ਲਵਾ ਦਿੰਦਾ।
ਹਾਂ, ਬਹਿ ਜਾ ਭੈਣ।
ਮੈਂ ਤਾਂ ਇਸੇ ਗੱਲੋਂ ਗੁੱਸੇ ਆ ਬਾਪੂ ਨਾਲ ਵੀ ਦੋ ਅੱਜ ਕੱਲ ਆਪਾਂ ਦੇਖਿਆ ਵੀ ਕੌਣ ਇਹੋ ਜਿਹਾ ਬੰਦਾ ਜਿਹੜਾ ਆਪਦੀ ਕੁੜੀਆਂ ਦੇ ਨਾਲ ਚੱਲ ਪੈਲੀ ਕਰਾਉ, ਚੱਲ ਚੰਗਾ ਸੀ ਕਰਾ ਵੀ ਦਿੱਤੀ ਤਾਂ ਫਿਰ ਕਾਣੀ ਵੰਡ ਕਿਉਂ ਪਾਈ, ਇਹਦੇ ਨਾਲ ਵੀ ਕਰਾ ਦਿੰਦਾ।
ਕਰਾਤੀ ਹਾਂ।
ਹੁਣ ਇਹਦੀ ਸੱਸ ਦਾ ਇਹੀ ਕਲੇਸ਼ ਹੈ ਨਾ, ਇਹ ਚ ਹੁਣ ਮੈਂ ਕੀ ਕਰ ਸਕਦਾ? ਮੈਂ ਤਾਂ ਬਾਪੂ ਨੂੰ ਦੱਸਿਆ ਹੀ ਨਹੀਂ ਹੈਗਾ ਵੀ ਐਂ ਕਰਕੇ ਆਹ ਗੱਲ ਹੋ ਗਈ ਹੈ।
ਫਿਰ ਵੀਰੇ ਉਹੀ ਗੱਲ ਆ ਕਿ ਬੀਜਿਆ ਬਾਪੂ ਨੇ ਚੁਗਣਾ ਆਪਾਂ ਨੂੰ ਪੈਂਦਾ। ਮੈਂ ਤਾਂ ਕੋਈ ਤੁਹਾਡੇ ਨਾਲ ਰੌਲਾ ਗਿੱਟਾ ਨਹੀਂ, ਮੈਨੂੰ ਤਾਂ ਜਦੋਂ ਮਰਜ਼ੀ ਕਚਹਿਰੀਆਂ ਚ ਲੈ ਦੀ, ਮੈਂ ਤਾਂ ਤੇਰੇ ਨਾਲ ਕਰਾ ਆਉਂਗੀ ਜ਼ਮੀਨ ਭਾਈ।
ਉਹ ਮੈਨੂੰ ਜ਼ਮੀਨ ਦਾ ਲਾਲਚ ਨਹੀਂ ਹੈਗਾ, ਮੈਨੂੰ ਤਾਂ ਕੋਈ ਦੁੱਖ ਨਹੀਂ ਹੈਗਾ, ਠੀਕ ਹੈ ਨਾ।
ਉਹ ਤਾਂ ਪਤਾ
ਕਦੇ ਮੀਤ ਨੇ ਇਹ ਗੱਲ ਸੋਚੀ, ਨਾਲੇ ਉਹ ਕਿਹੜਾ ਕੋਈ ਹੁਣ ਦੀ ਜ਼ਮੀਨ ਲੱਗੀ ਹੋਈ ਹੈ, ਉਦੋਂ ਤਾਂ ਸੁਰਤ ਵੀ ਨਹੀਂ ਹੈਗੀ ਹੁੰਦੀ ਆਪਾਂ ਨੂੰ ਤਾਂ। ਮੈਂ ਤਾਂ ਐਂ ਨਹੀਂ ਪਤਾ ਵੀ ਕਿਹੜੇ ਵੇਲੇ ਜ਼ਮੀਨ ਤੇਰੇ ਨਾਲ ਲੱਗ ਸੀਗੀ।
ਮੈਨੂੰ ਤਾਂ ਆਪ ਨੀ ਪਤਾ ਸੀਗਾ।
ਗੱਲ ਤਾਂ ਗੱਲ ਦੀ ਹੈ ਵੀ ਜਦੋਂ ਮੈਂ ਬਾਪੂ ਨੂੰ ਇਹ ਗੱਲ ਪੁੱਛਦਾ ਉਹ ਬੋਲਦਾ ਹੀ ਨਹੀਂ ਹੈਗਾ, ਮੈਨੂੰ ਕੋਈ ਉੱਤਰ ਜਵਾਬ ਤਾਂ ਦੇ ਦੇ ਵੀ ਕੀ ਕਾਰਨ ਸੀ।
ਹੋਰ
ਜਦੋਂ ਉਹਨੂੰ ਪੁੱਛਦਾ ਵੀ ਭਾਈ ਕੀ ਕਾਰਨ ਸੀਗਾ, ਅੱਗੋਂ ਜਾਂ ਹਾਂ ਨਾ ਕੁਛ ਨਹੀਂ ਕਰਦਾ ਹੈਗਾ, ਚੁੱਪ ਕਰਕੇ ਬਹਿ ਜਾਂਦਾ। ਮੈਨੂੰ ਇੱਥੋਂ ਗੁੱਸਾ ਚੜ੍ਹ ਜਾਂਦਾ। ਹੁਣ ਤਾਂ ਬਸ ਇਹਨੂੰ ਮੈਂ ਕਿਹਾ ਮੈਂ ਵੀ ਆਪਦਾ ਤਿਆਰ ਹੋ ਤੇ ਉੱਥੇ ਚੱਲੀਏ ਵੀ ਆਹ ਗੱਲ ਹੋ ਗਈ। ਇਹ ਵੀ ਕਹਿੰਦੀ ਸੀ ਵੀ ਬਾਪੂ ਨੂੰ ਦੱਸ ਦੇ, ਮੈਂ ਬਾਪੂ ਦੇ ਤਾਂ ਕੰਡੇ ਬੀਜੇ ਹੋਏ, ਬਾਪੂ ਨੂੰ ਕੀ ਦੱਸਦਾ, ਮੈਂ ਤਾਂ ਕੁਛ ਨਹੀਂ ਦੱਸ ਕੇ ਆਇਆ ਹੈਗਾ।
ਚੱਲ ਕੋਈ ਨਾ।
ਚੱਲ ਵੀਰੇ ਚੰਗਾ ਕੀਤਾ ਤੁਸੀਂ ਦੱਸਿਆ ਨਹੀਂ।
ਮੇਰੇ ਕੋ
ਵੇਖੋ ਹੁਣ ਬਾਪੂ ਜੀ ਦਾ ਨਾ ਵੱਡਾ ਸਰੀਰ ਹੋਇਆ ਪਿਆ।
ਨਾ ਭੈਣੇ, ਮੇਰੇ ਕੋਲ ਨਾ ਹੈਪੀ ਬਾਈ ਦਾ ਫੋਨ ਆਇਆ ਸੀਗਾ। ਉਹ ਕਹਿੰਦਾ ਮਾਂ ਨੂੰ ਤਾਂ ਮੈਂ ਆਪੇ ਠੰਡੀ ਪਾੜੂ, ਉਹ ਵਿਚੋਲਣ ਨੀ ਆਪਣੀ ਹਾਂ, ਜਿਹਨੇ ਮੇਰਾ ਵੀ ਰਿਸ਼ਤਾ ਕਰਾਇਆ, ਤੇਰਾ ਵੀ ਕਰਾਇਆ ਸੀਗਾ, ਗੁੱਡੋ।
ਹਾਂ ਹਾਂ। ਅੱਛਾ ਅੱਛਾ।
ਹਾਂ, ਤੇ ਉਹਨੇ ਸੱਦਿਆ ਸੀਗਾ ਹੈਪੀ ਨੂੰ ਆਪਦੇ ਕੋਲੇ।
ਅੱਛਾ।
ਉੱਥੇ ਗਾਹਾਂ ਮੈਨੂੰ ਫੋਨ ਲਾਇਆ ਸੀ ਉਹਨੇ ਪਹਿਲਾਂ। ਉਹ ਕਹਿੰਦੀ ਵੀ ਐਂ ਕਰਕੇ ਵੀ ਦਾਜ ਦਹੇਜ ਦਾ ਪਰਚਾ ਪੈ ਜਾਊਗਾ, ਵੀ ਝੂਠਾ ਸਾਰਾ ਕੁਝ ਬਣਾ ਕੇ ਮੈਂ ਹੈਪੀ ਨੂੰ ਸੱਦ ਕੇ ਕਹਿ ਦਿੰਨੀ ਆ, ਕਹਿੰਦੀ ਉਹ ਡਰ ਜਾਣਗੇ, ਕਿਉਂਕਿ ਤੇਰੀ ਸੱਸ ਐਂ ਤਾਂ ਡਰ ਜਾਂਦੀ ਆ।
ਅੱਛਾ।
ਓਏ ਆਹ ਗੱਲਾਂ 'ਚ ਨਾ ਕੋਈ ਤੰਤ ਨਹੀਂ ਹੈਗਾ। ਵੈਸੇ ਜੇ ਦੇਖਿਆ ਜਾਵੇ ਨਾ ਸਹੀ, ਤਾਂ ਇਹਦੀ ਸੱਸ ਸਹੀ ਹੋਈ ਬੋਲਦੀ ਹੈ।
ਸਹੀ ਤਾਂ ਬੋਲਦੀ ਆ, ਫਿਰ ਹੁਣ ਕੀਤਾ ਕੀ ਜਾਵੇ, ਹੁਣ ਬਾਪੂ ਦੇ ਪਿੱਟਣੇ ਪਾਏ ਹੋਏ ਆ। ਮੈਂ ਤਾਂ ਕਹੀ ਜਾਂਦੀ ਆ ਵੀ ਕੋਈ ਨਾ।
ਕੀਤਾ ਕੀ ਜਾਣਾ, ਗੱਲ ਤਾਂ ਇਹ ਸੀ, ਇੱਕ ਤਾਂ ਇਹ ਨਰਮ ਸੀ ਸਾਰਿਆਂ ਤੋਂ ਘਰ 'ਚ, ਉੱਤੋਂ ਇਹਦੀ ਐਡੀ ਚੱਕਵੀਂ ਸੱਸ ਮਿਲੀ ਹੈ। ਜੇ ਇਹਦੇ ਨਾਂ ਜ਼ਮੀਨ ਹੁੰਦੀ ਤਾਂ ਉਹਦਾ ਮੂੰਹ ਬੰਦ ਰਹਿੰਦਾ, ਬੋਲਣ ਜੋਗੀ ਨਾ ਰਹਿੰਦੀ।
ਬੰਦ ਰਹਿੰਦਾ। ਹਾਂ,
ਹੁਣ ਇਹ ਤਾਂ ਚੱਲ ਹੈਪੀ ਦੀ ਸਿਆਣਪ ਹੈ, ਜੇ ਤਾਂ ਭਈ ਉਹਨੇ ਜੇ ਤਾਂ ਮਾਂ ਦੇ ਮਗਰ ਲੱਗਣਾ ਫਿਰ ਤਾਂ ਇਹਦਾ ਘਰ ਵਸਿਆ ਹੀ ਪਿਆ।
ਨਾ ਨਾ, ਸਮਝਾਇਆ ਵਿਚੋਲਣ ਨੇ ਹੁਣ ਤਾਂ।
ਤੇ ਜੇ ਭਈ ਉਹ ਮੰਨਦਾ ਹੈ ਨਾ ਵੀ ਆਪਦੇ ਘਰ ਬਾਰੇ ਸੋਚਦਾ, ਤਾਂ ਦੇਖ ਮੈਂ ਤਾਂ ਜਾਂਦਾ ਨਹੀਂ ਹੈਗਾ, ਮੈਂ ਜਾਊਂਗਾ ਗੱਲ ਵਧੂਗੀ ਉਹਦੀ ਸੱਸ, ਇਹਦੀ ਸੱਸ ਵੀ ਇਹੋ ਜਿਹੀ ਆ, ਤੇ ਆਪਦਾ ਤੂੰ ਜਾ ਕੇ ਚੁੱਪ ਕਰਕੇ ਛੱਡ ਆ।
ਚੱਲ ਫਿਰ ਹਰਪ੍ਰੀਤ ਆਪਾਂ ਐ ਕਰਦੇ ਆ, ਇਹਨਾਂ ਨੂੰ ਰਹਿਣ ਦੇ ਇੱਥੇ, ਹੱਥ ਨੇ ਵਗ ਜਾਣਗੇ, ਤੁਸੀਂ ਵੀਰੇ ਘਰੇ ਰਹਿ ਪੋ ਹੈ, ਹੋਰ ਹੱਥ ਨੇ 3 ਵਜੇ ਪੱਠੇ ਪੁੱਠੇ ਪਾਉਣੇ ਆ, ਮੈਂ ਇਹਨੂੰ ਛੱਡਿਆ ਆਉਣੀ ਆ, ਕਿਉਂਕਿ ਹੈਪੀ ਨੇ ਠੰਡੀ ਗੱਲ ਪਾਤੀ।
ਕੋਈ ਨਾ ਕੋਈ ਨਾ।
ਜੇ ਤੇਰੀ ਸੱਸ ਵੱਧ ਘੱਟ ਬੋਲੂ, ਹੁਣ ਤਾਂ ਤੇਰਾ ਬੰਦਾ ਤੇਰੇ ਨਾਲ ਦਾ, ਬਾਕੀ ਆਪਾਂ ਆਪ ਨਿਬੜ ਲਾਂਗੇ ਉਹਨੂੰ ਬੁੜੀ ਨੂੰ, ਕੱਲੀ ਬੁੜੀ ਨੂੰ ਕੀ ਦਵਾਲਾ।
ਬਾਕੀ ਆਏ ਆ ਵੀਰੇ, ਤੁਹਾਡੀ ਸਾਲੇ ਭਣੋਈਏ ਦੀ ਵਰਤਣ ਵਾਲੀ ਰਿਸ਼ਤੇਦਾਰੀ ਹੈ, ਜੇ ਉਹ ਮੂਹਰੋਂ ਕੁਛ ਬੋਲਿਆ ਜਾਂ
ਹਾਂ,
ਫਿਰ ਉਹ ਤਾਂ ਹੀ ਤਾਂ ਮੈਂ ਸਿਆਣਪ ਕਰਕੇ ਜਾਂਦਾ ਨਹੀਂ।
ਤੁਸੀਂ ਬੋਲੇ।
ਅੱਵਲ ਤਾਂ ਜੇ ਉਹ ਐਡਾ ਸਿਆਣਾ ਸੀ ਤਾਂ ਇੱਥੇ ਆਪ ਆਉਂਦਾ। ਹੁਣ ਮੇਰਾ ਐਵੇਂ ਉੱਥੇ ਕੋਈ ਵਾਰੀ ਗੱਲ ਉਹਦੀ ਸੱਸ ਕਹੂਗੀ, ਬੋਲਿਆ ਹੈਪੀ ਨਾਲ ਜਾਵੇ ਵੀ ਫਰਕ ਪਊਗਾ। ਬਸ ਮੈਂ ਤਾਂ ਤਾਂ ਹੀ ਕਹਿੰਦਾ ਜਿਵੇਂ ਤੂੰ ਇਹਨੂੰ ਲੈ ਕੇ ਆਈ ਸੀਗੀ ਹਨਾ, ਉਵੇਂ ਉਹਨੂੰ ਛੱਡਿਆ ਜਾ ਕੇ,
ਕੋਈ ਨਾ ਕੋਈ ਨਾ, ਮੈਂ ਹੀ
ਹੋਰ
ਗੱਲ ਖਤਮ।
ਜਾ ਆਉਣੀ ਆ, ਨਾਲੇ ਉਹ ਕਿਹੜੇ ਮੂੰਹ ਨਾਲ ਆਵੇ।
ਤੂੰ ਛੱਡਿਆ ਗਗਨ, ਪਤਾ ਕੀ ਆ, ਅਸੀਂ ਤਾਂ ਜਿੱਦੇ ਉਦੋਂ ਉਦੋਂ ਸੰਧਾਰਾ ਦੇਣ ਗਏ ਸੀ, ਉਦੋਂ ਵੀ ਜਿਹੜੇ ਹਿਸਾਬ ਨਾਲ ਉਹ ਬੋਲਦੀ ਸੀ ਨਾ, ਮੇਰੇ ਤਾਂ ਕੰਟਰੋਲ ਤੋਂ ਬਾਹਰ ਹੋ ਗਿਆ ਸੀ।
ਹਾਂ ਹਾਂ ਹਾਂ
ਇਹ ਮੈਨੂੰ ਕਹਿੰਦੇ ਚੁੱਪ ਕਰਕੇ ਤੁਰਿਆ, ਇਹਨਾਂ ਨੇ ਮੇਰਾ ਮੂੰਹ ਬੰਦ ਕਰਾਤਾ। ਨਹੀਂ ਮੈਂ ਦੋ ਚਾਰ ਤਾਂ ਸੁਣਾਉਂਦੀ ਵੀ ਨਨਾਣ ਮੇਰੀ ਆ, ਮੈਨੂੰ ਪਤਾ ਮੈਂ ਇਹਦੀ ਭਰਜਾਈ ਆ, ਵੀ ਸਾਡੇ ਮੂਹਰੇ ਤਾਂ ਇਹ ਕਦੇ ਬੋਲੀ ਨਹੀਂ।
ਹਾਂ, ਬੋਲੀ ਨੀ
ਨਹੀਂ ਨਣਦਾਂ ਭਰਜਾਈਆਂ ਦਾ ਜਿਉਣਾ ਦੁੱਭਰ ਕਰ ਦਿੰਦੀਆਂ ਵਿੱਚ ਵਿੱਚ, ਸਾਰੀਆਂ ਤਾਂ ਚੱਲ ਇੱਕੋ ਜਿਹੀਆਂ ਨਹੀਂ ਹੁੰਦੀਆਂ, ਵੀ ਸਾਨੂੰ ਤਾਂ ਇਹ ਕਦੇ ਕੁਛ ਬੋਲੀ ਨਹੀਂ, ਵੀ ਤੈਨੂੰ ਕੀ ਬੋਲੀ ਹੋਊਗੀ।
ਜਿਉਣਾ, ਹਾਂ ਕਰ ਦਿੰਦੀਆਂ।
ਇੰਨਾ ਕੁ ਤਾਂ ਮੈਂ ਉਹਨੂੰ ਬੋਲਣਾ ਚਾਹੁੰਦੀ ਸੀ।
ਚੱਲ ਕੋਈ ਨਾ, ਹੈਪੀ ਨੇ ਵੀ ਸਿਆਣਪ ਸੋਚੀ ਆ। ਜੇ ਹੁਣ ਹੈਪੀ ਆ ਕੇ ਵਿਚਾਰਾ ਇੱਥੇ ਇਹਨੂੰ ਲੈ ਕੇ ਜਾਂਦਾ, ਸੌ ਆਪਾਂ ਉਹਨੂੰ ਬੋਲਦੇ, ਉਹ ਵਿਚਾਰਾ ਮੱਥਾ ਟੇਕਣ ਕੰਨੂ ਹੋ ਜਾਂਦਾ, ਆਪਾਂ ਭਾਈ ਸਿਰ ਤੇ ਹੱਥ ਧਰਨ ਜੋਗੇ ਜਾਣਦੇ ਹੈ।
ਹਾਂ,
ਕੋਈ ਗੱਲ ਨਹੀਂ, ਦੋਨੇ ਧਿਰਾਂ ਦੀ ਸਿਆਣਪ ਰਹੇਗੀ। ਹਜੇ ਵੀ ਵਿਚੋਲਨ ਨੇ ਗੱਲ ਠੰਡੀ ਪਾਤੀ। ਹਰਪ੍ਰੀਤ ਤੂੰ ਨਾ ਆਈ ਸੀਗੀ?
ਹਾਂ ਬਈ, ਮੈਂ ਕੱਪੜੇ ਪਾ ਲਾਂ ਚੰਗਾ ਬੈਗ 'ਚ।
ਹਾਂ, ਫਿਰ ਆਪਾਂ ਚੱਲਦੇ ਆਂ।
ਜਾਓ ਤੁਸੀਂ ਵੀ ਜਾਓ, ਨਾਲੇ ਐ ਨਾ ਆਪਾਂ ਕੁੜੀ ਬਸਾਉਣੀ ਆ, ਆਪਾਂ ਕਿਹੜਾ ਕੁੜੀ ਦਾ ਘਰ ਖਰਾਬ ਕਰਨਾ, ਕੱਲ ਨੂੰ ਅਗਲਾ ਕੋਈ ਆਪਾਂ ਨੂੰ ਨਾ ਕਹੇ।
ਹੋਰ ਮੈਂ ਵੀ ਚੁੰਨੀ ਬਦਲ ਲਾਂ।
ਕੱਪੜੇ ਤਾਂ ਪਾ ਲਾ ਬੈਗ 'ਚ।
ਇੱਕ ਵਾਰੀ ਹੱਕ ਬਣਦਾ ਵੀ ਭਾਈ ਛੱਡਣ ਆਈ ਸੀਗੀ, ਜੇ ਤਾਂ ਠੀਕ ਹੈ, ਨਹੀਂ ਫਿਰ ਆਪਾਂ ਕੱਲ ਨੂੰ ਕਹਿਣ ਜੋਗੇ ਤਾਂ ਹੋ ਜਾਗੇ ਵੀ ਭਾਈ ਅਸੀਂ ਪਹਿਲ ਨਹੀਂ ਕੀਤੀ ਹੈਗੀ।
ਹਾਂ ਹਾਂ ਹਾਂ, ਕੋਈ ਨਾ ਕੋਈ ਨਾ, ਪਾ ਕੁੜੀਏ ਬੈਗ 'ਚ ਕੱਪੜੇ, ਚੱਲ ਗਏ।
ਚੱਲ ਭੈਣੇ ਤੂੰ ਵੀ ਤੇ ਜਾ ਫਿਰ ਕੇ।
ਹਾਂ, ਮੈਂ ਇਹ ਕਹਿੰਦੀ ਸੀ,
ਤੇ ਪਰ ਨਾ ਆਏ ਆ ਵੀਰੇ, ਤੁਸੀਂ ਨਾ ਬਾਪੂ ਜੀ ਨੂੰ ਨਾ ਦੱਸਿਓ।
ਉਹ ਮੈਂ ਤਾਂ ਪਹਿਲੇ ਹੀ ਗੱਲ ਕਹਿ ਕੇ ਹਟਿਆ ਸੀ ਗਗਨ ਨੂੰ, ਮੈਂ ਕੁਛ ਨਹੀਂ ਦੱਸ ਕੇ ਆਇਆ ਹੈਗਾ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ ਬਾਪੂ ਨਾਲ। ਮੈਂ ਤਾਂ ਉਹਨੂੰ ਐਂ ਕਹਿਤਾ ਸੀਗਾ, ਮੈਂ ਕਿਹਾ ਵੀ ਮੀਤ ਕੇ ਪਿੰਡ ਜਾ ਕੇ ਆਉਣੇ ਆ, ਵੀ ਉੱਥੋਂ ਫੋਨ ਆਇਆ ਸੀਗਾ ਕੋਈ ਉਹਦੀ ਮਾਂ ਢਿੱਲੀ ਜਿਹੀ, ਕਹਿੰਦਾ ਚੱਲ ਮਾੜਾ ਜਿਹਾ ਜਾਓ। ਮੈਂ ਤਾਂ ਉਹਨੂੰ ਆਹ ਗੱਲ ਹੀ ਨਹੀਂ ਦੱਸੀ ਗੀ, ਐਵੇਂ ਫਿਰ ਉਹ ਟੈਨਸ਼ਨ ਪਾ ਲੈਂਦਾ, ਚਾਹੇ ਉਹ ਕਿਵੇਂ ਮਰਜ਼ੀ ਗੁੱਸੇ ਹੋ ਜੇ ਕੁਛ ਹੋ ਜੇ, ਹੈ ਤਾਂ ਪਿਓ ਹੀ, ਫਿਰ ਐਂ ਥੋੜੀ ਐ ਹੁਣ ਇੱਕਦਮ ਐ।
ਸਹੀ ਗੱਲ ਆ।
ਬਾਕੀ ਬਈ ਆਪਾਂ ਨਾ ਵੀ ਹੱਕ ਨਹੀਂ ਬਣਦਾ ਵੀ ਬਾਪੂ ਜੀ ਨੇ ਕਿਵੇਂ ਕਰਾਈ ਹੈ ਗਗਨ ਭੈਣ ਦੇ ਨਾਂ ਜ਼ਮੀਨ, ਉਹ ਵੀ ਪੁੱਛਣ ਦਾ ਕੀ ਪਤਾ ਕੀ ਹਾਲਾਤ ਹੋਣਗੇ।
ਚੱਲ ਕੋਈ ਗੱਲ ਨਹੀਂ, ਹੁਣ ਜਿਹੜੀ ਮੇਰੇ ਕੋਲ ਜ਼ਮੀਨ ਹੈਗੀ ਬਾਕੀ ਤਾਂ ਸਾਰੀ ਮੇਰੇ ਨਾਲ ਹੀ ਕਰਾਤੀ ਸੀ ਬਾਪੂ ਨੇ। ਜੇ ਤੇਰਾ ਘਰ ਵੱਸਦਾ ਹੋਇਆ ਉਦੋਂ ਮੈਂ ਗਾਂਹ ਮੈਂ ਤੇਰੇ ਨਾਲ ਜ਼ਮੀਨ ਕਰਾ ਦੂੰਗਾ, ਤੇਰੀ ਸੱਸ ਵੀ ਬੋਲਣੋਂ ਹਟ ਜੂ।
ਬਈ ਜ਼ਮੀਨ ਮੈਂ ਕੀ ਕਰਨੀ ਹੈ?
ਓਹੋ, ਮੈਨੂੰ ਕਿਹੜਾ ਐ ਆ ਵੀ ਤੈਨੂੰ ਕੋਈ ਲਾਲਚ ਹੈ ਭੈਣੇ, ਮੈਂ ਤਾਂ ਤੇਰੀ ਸੱਸ ਦਾ ਮੂੰਹ ਬੰਦ ਕਰਨਾ।
ਉਹੀ ਤਾਂ ਗੱਲ ਹੈ।
ਬਈ
ਪਾਲਾ ਭਾਈ ਬੈਗ 'ਚ ਕੱਪੜੇ ਹਰਪ੍ਰੀਤ, ਆ ਕੇ
ਜਾਂ
ਚੱਲ ਬਈ ਮੈਂ ਨਾ,
ਕਰ ਲਈ ਗੱਲਾਂ।
ਫਿਰ ਬੱਸ ਆਉਣ ਵਾਲੀ ਹੋਊਗੀ, ਮੁੜ ਕੇ ਬੱਸ ਵੀ ਨਹੀਂ ਆਉਣੀ ਹੈਗੀ।
ਤੇ ਮੇਰੀ ਗੱਲ ਸੁਣੋ, ਤੁਸੀਂ ਵੀ ਟਾਈਮ ਨਾਲ ਜਾ ਵੜਿਓ ਚੰਗਾ।
ਉਹ ਤੁਸੀਂ ਪਹਿਲਾਂ ਤੂੰ ਜਾਓ ਤਾਂ ਅਸੀਂ, ਗਗਨ ਇੱਥੇ ਆਊਗੀ ਹੁਣ, ਉਹ ਕਹਿੰਦੀ ਪਸ਼ੂ ਸਾਰੇ ਦੇਖਣੇ, ਅਸੀਂ ਇੱਥੇ ਹੀ ਆ ਸ਼ਾਮ ਤੱਕ।
ਠੀਕ ਹੈ।
ਗਗਨ ਆ ਜਾਊਗੀ, ਅਸੀਂ ਫਿਰ ਵਗ ਜਾਂਗੇ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਭੈਣੇ, ਮੇਰੀ ਗੱਲ ਸੁਣੋ ਜੀ, ਮੈਨੂੰ ਉਹਨੂੰ ਕਹਿ ਲੈਣ ਦੋ ਵੀ ਜੇ ਕੁਛ ਬੋਲੀ ਫੋਨ ਕਰਦੀ ਆ ਉਹਦੇ ਭਰਾ ਨੂੰ, ਕਿਉਂਕਿ ਕਿੰਨਾ ਕੁ ਚਿਰ ਆਪਾਂ ਝੱਲੀ ਜਾਵਾਂਗੇ ਉਹਨੂੰ।
ਉਹ ਜਮਾ ਨਹੀਂ ਬੋਲਦੀ ਹੈਗੀ। ਆਹ ਮੇਰੇ ਵਾਲੀ ਗੱਲ ਨਾ ਜਾ ਕੇ ਕਹਿ ਦਿਓ ਵੀ ਭਈ ਮੇਰੇ ਭਰਾ ਨੇ ਕਹਿਤਾ ਜ਼ਮੀਨ ਜਿਹੜੇ 3-4 ਕਿੱਲੇ ਗਗਨ ਨੂੰ 3 ਕਿੱਲੇ ਕੀਤੀ ਹੈ ਨਾ, 3 ਤੇਰੇ ਕਰਾ ਦੂੰਗਾ, ਕੋਈ ਗੱਲ ਨਹੀਂ, ਮੇਰੇ ਕੋਲ ਤਾਂ ਰੱਬ ਦਾ ਦਿੱਤਾ ਬਥੇਰਾ ਕੁਛ।
ਉਹੀ ਤਾਂ ਗੱਲ ਆ।
ਚੱਲ ਠੀਕ ਹੈ ਵੀਰੇ, ਮੈਂ ਕੱਪੜੇ ਪਾਉਣੀ ਚੰਗਾ ਬੈਠ।
ਤੂੰ ਪਾਲਾ ਪਾਲਾ ਭੈਣੇ, ਮੁੜ ਕੇ ਬੱਸ ਟੱਪ ਗਈ ਫਿਰ ਘੰਟਾ ਠਹਿਰ ਕੇ ਹੋਊਗੀ।
ਜਾ ਪਾਲਾ। ਮੈਂ ਕਹਿੰਦੀ ਸੀ ਜੀ, ਫਿਰ ਮੈਂ ਘੁੱਟ ਕੇ ਚਾਹ ਬਣਾ ਲਾਂ, ਇਹ ਜਾਂਦੀ ਜਾਂਦੀ ਪੀ ਜੂਗੀ ਵਿਚਾਰੀ।
ਉਹ ਨਹੀਂ, ਲੇਟ ਹੋ ਜਾਣਗੇ, ਚਾਹ ਨੂੰ ਕੋਈ ਨਾ, ਹੁਣ ਤਾਂ ਪੀ ਕੇ ਹਟਿਆ, ਹਜੇ 10 ਮਿੰਟ ਹੋਏ ਆ। ਕੋਈ
ਫਿਰ ਭੈਣ ਆਏ ਨਾ ਸੋਚੇ ਮੈਨੂੰ ਚਾਹ ਵੀ ਨਹੀਂ ਪਈ ਜਾਂਦੀ ਨੂੰ।
ਓਹੋ, ਕੁਛ ਨਹੀਂ ਹੁੰਦਾ ਹੈਗਾ, ਪਹਿਲਾਂ ਜਿਹੜਾ ਕੰਮ ਹੈ ਉਹ ਹੋ ਜਾਣ ਦੇ, ਉਦੋਂ ਬਾਅਦ ਦੇਖਾਂਗੇ ਚਾਹ ਨੂੰ, ਕੁਛ ਨਹੀਂ ਹੁੰਦਾ, ਟੈਨਸ਼ਨ ਨਾ ਲਓ।
ਚਲ ਕੋਈ ਨਹੀਂ, ਚੱਲ ਫਿਰ ਆਹ ਏਸੀ ਜਿਹਾ ਛੱਡੋ ਮਾੜਾ ਜਿਹਾ ਚੱਕਰ ਮੋੜ।
ਲੈ ਨੀ ਆ ਮੁੰਡਾ ਜਿਹਾ ਹੁਣ ਤੁਰਿਆ ਆਉਂਦਾ, ਪਤਾ ਨਹੀਂ ਕਿੱਥੋਂ ਕੋਲੇ ਕੱਛ ਕੇ ਆਉਂਦਾਗਾ, ਕਿਹੜੇ ਵੇਲੇ ਹੋ ਗਿਆ ਇਹਨੂੰ ਬਾਜਾਂ ਮਾਰਦੀ ਨੂੰ, ਨਾ ਆਉਂਦਾ ਨਾ ਕਰਦਾ। ਕਿੱਥੋਂ ਆਇਆ ਵੇ ਤੂੰ?
ਕਿ ਤੂੰ ਆਇਆ ਮਾਂ, ਤੂੰ ਤਾਂ ਜਿਹੜੇ ਕੰਮ ਕਰਾਉਣੇ ਸੀ ਮਾਂ ਉਹ ਕਰਵਾਤੇ।
ਵੇ ਕੀ ਹੋ ਗਿਆ, ਉਹੀ ਤੜਫਿਆ ਫਿਰਦਾਗਾ?
ਤੜਫਣੀ ਐ, ਤੂੰ ਤਾਂ ਮੇਰਾ ਘਰ ਪੱਟਣ ਤੇ ਹੋ ਗਈ ਗੱਲ।
ਵੇ ਉਦੋਂ ਤੂੰ ਹੀ ਮਰਦਾ ਸੀ, ਕਹਿੰਦਾ ਸੀ ਵੀ ਮੈਨੂੰ ਜ਼ਮੀਨ ਚਾਹੀਦੀ ਆ, ਜ਼ਮੀਨ ਚਾਹੀਦੀ ਆ।
ਉਹ ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਠੀਕ ਹੈ? ਮੈਨੂੰ ਤਾਂ ਥਾਣੇਦਾਰ ਦਾ ਫੋਨ ਆਇਆ ਸੀ, ਥਾਣੇਦਾਰ ਨੇ ਸੱਦ ਲਿਆ ਸੀ ਤੇ ਬਲਈ ਕੁਛ ਬੋਲਿਆ ਉਹ, ਕਹਿੰਦਾ ਤੇਰੇ ਤਾਂ ਮੈਂ ਝੂਠਾ ਪਰਚਾ ਕਰਕੇ ਕਹਿੰਦਾ ਅੰਦਰ ਵਾੜ ਦੂੰ, ਦਾਜ ਦਾ ਪਰਚਾ ਕਰਕੇ।
ਮੇਰੀ ਗੱਲ ਸੁਣ ਓਏ, ਉਹਨੇ ਮਾੜਾ ਜਿਹਾ ਫੋਨ ਕੀਤਾ ਤੂੰ ਡਰ ਗਿਆ? ਲੈ ਪਰਚੇ ਦਾ ਕੀ ਆ, ਇਹ ਤਾਂ ਸਾਰੇ ਮਰਦਾਂ ਤੇ ਹੀ ਪੈਂਦੇ ਨੇ।
ਉਹ ਮਰਦਾਂ ਦੇ ਪੈਂਦੇ ਆ ਪਰਚੇ ਫਿਰ।
ਹਾਂ ਮੇਰੀ ਵਰਗੀ ਮੈਂ ਨਹੀਂ ਜਾਣਦੀ ਇਹੋ ਜਿਹੇ ਪਰਚਿਆਂ ਪੁਰਚਿਆਂ ਨੂੰ।
ਉਹ ਮਾਂ ਬਸ ਮੈਂ ਤਾਂ ਇਹ ਕੁਛ ਨਹੀਂ ਕਰਨਾ, ਨਾ ਮੈਨੂੰ ਕੋਈ ਜ਼ਮੀਨ ਦੀ ਲੋੜ ਹੈ, ਠੀਕ ਹੈ? ਜਿਹਦਾ ਰਹਿਣਾ ਇਹ ਘਰੇ ਤਾਂ ਚੁੱਪ ਕਰਕੇ ਰਹਿ ਪਾ, ਨਹੀਂ ਤੂੰ ਘਰੋਂ ਬਾਹਰ ਨਿਕਲ ਜਾ।
ਮੇਰੀ ਗੱਲ ਸੁਣ ਬੇ, ਪਾਈ ਪਾਈ ਕਰਕੇ ਮੇਰਾ ਬਣਾਇਆ ਹੋਇਆ, ਤੂੰ ਬਾਹਰ ਨਿਕਲ ਮੇਰੇ ਘਰੋਂ, ਬਾਹਲਾ ਬੋਲਦਾਗਾ।
ਹਾਂ, ਉਹ ਕੋਈ ਪਾਈ ਪਾਈ ਬਣਾਵਾ, ਤੂੰ ਤਾਂ ਘਰ ਪੱਟਣ ਤੇ ਹੋਈ ਪਈ ਆ ਮਾਂ। ਮੈਂ ਤਾਂ ਦੇਖ ਲਾ ਹਰਪ੍ਰੀਤ ਨੂੰ ਬਸਾਊਂਗਾ, ਤੈਨੂੰ ਮੈਂ ਤਾਂ ਸਿੱਧੀ ਗੱਲ ਦੱਸਤੀ, ਜੇ ਤਾਂ ਉਹਦੇ ਨਾਲ ਨੂੰਹਾਂ ਵਰਗਾ ਵਰਤਾਅ ਕਰੇਂਗੀ ਤਾਂ ਦੱਸ ਦੇ ਮੈਨੂੰ, ਨਹੀਂ ਚੁੱਪ ਕਰਕੇ ਤੂੰ ਆਪਦਾ ਘਰੋਂ ਬਾਹਰ ਨਿਕਲ ਜਾ ਮੇਰੇ।
ਮੇਰੀ ਗੱਲ ਸੁਣ ਲੈ ਬੇ, ਉਦਣ ਦਾ ਤੂੰ ਕਹਿੰਦਾ ਮਾਂ ਮੈਨੂੰ ਜ਼ਮੀਨ ਚਾਹੀਦੀ ਆ, ਜ਼ਮੀਨ ਚਾਹੀਦੀ ਆ, ਹੁਣ ਨਹੀਂ ਕੁਛ ਮਿਲਣਾ ਹੈਗਾ ਤੈਨੂੰ।
ਮੈਂ ਜਦੋਂ ਤੈਨੂੰ ਕਿਹਾ ਕਹਤਾ ਮਾਂ ਮੈਨੂੰ ਨਹੀਂ ਚਾਹੀਦਾ ਕੁਛ, ਮੈਂ ਕੋਈ ਜ਼ਮੀਨ ਨਹੀਂ ਚਾਹੀਦੀ ਮੈਨੂੰ, ਬਸ ਮੈਂ ਇਹਨਾਂ ਬਾਹਲੀਆਂ ਗੱਲਾਂ ਨਾ ਕਰ, ਐਵੇਂ ਮੈਥੋਂ ਕੋਈ ਹੱਥ ਚੱਕਿਆ ਜਾਊਗਾ ਫਿਰ ਲੋਕ ਕਹਿਣਗੇ ਆਪਦੀ ਮਾਂ ਨੂੰ ਕੁੱਟਦਾ ਤੂੰ, ਐਵੇਂ ਇਹੋ ਜਿਹੀਆਂ ਗੱਲਾਂ ਦਾ ਕੋਈ ਦਮ ਨਹੀਂ ਹੁੰਦਾ।
ਬੇ ਉਹ ਤੈਨੂੰ ਲੁੱਟੀਆਂ ਕਿਹੜੇ ਕੰਜਰ ਨੇ ਲਾਤੀਆਂ?
ਕਿਸੇ ਨੇ ਨੀ ਚੰਗੇ ਕੰਜਰ ਨੇ ਲਾਈਆਂ, ਮੇਰੀਆਂ ਤਾਂ ਅੱਖੀਂ ਹੁਣ ਖੁੱਲੀਆਂ।
ਨਾ ਉਦਣ ਦੀਆਂ ਤੇਰੀਆਂ ਅੱਖਾਂ ਬੰਦ ਸੀ ਵੀ ਤੇਰੀਆਂ ਹੁਣ ਖੁੱਲੀਆਂ ਨੇ।
ਉਹ ਬਾਹਰ ਚੱਲ, ਘਰੋਂ ਬਾਹਰ ਨਿਕਲ ਮੇਰੇ।
ਹਾਏ
ਬੋਲੀ ਜਾਨੀ ਇਹ ਤਾਂ।
ਹਾਏ।
ਹਾਏ ਹਾਏ, ਕੀ ਹੋ ਗਿਆ ਮਾਸੀ?
ਕੀ ਹੋ ਗਿਆ ਜੀ?
ਹਾਏ ਬੇ ਪੁੱਤ ਬਜੀਆ, ਮੈਨੂੰ ਬਚਾ ਲਿਆ ਤੂੰ। ਹੈਪੀ ਨੇ ਮੈਨੂੰ ਘਰੋਂ ਕੱਢਤਾ।
ਅਰਪੀ ਇਹ ਇਹੀ ਦੀ ਮਾਲਕੀ ਆ, ਇਹਨੂੰ ਘਰੋਂ ਬਾਹਰ ਕੱਢਿਆ ਮੈਂ। ਇਹ ਆਪਣਾ ਘਰ ਪੱਟਣ ਤੇ ਹੋਈ ਪਈ ਆ ਮਾਂ।
ਤੁਸੀਂ ਨਹੀਂ ਜੀ, ਮਾਂ ਤੋਂ ਕੀ?
ਤੇ ਮਾਂ ਤੇ ਤਾਂ ਨਹੀਂ ਹੱਥ ਚੱਕਦੇ ਹੁੰਦੇ ਫਿਰ।
ਚਲ ਕੋਈ ਨਾ ਮੰਮੀ, ਤੁਸੀਂ ਚੁੱਪ ਕਰੋ। ਤੁਸੀਂ ਮਾਂ ਨੂੰ ਕਾਹਤੋਂ ਬਾਹਰ ਕੱਢਦੇ ਸੀ?
ਆ ਜਾ ਮਾਸੀ ਉੱਥੇ।
ਪੁੱਤ, ਮੈਨੂੰ ਮਾਫ ਕਰ ਦੇ, ਮੈਨੂੰ ਅੱਜ ਪਤਾ ਲੱਗਿਆ ਵੀ ਨਹੀਂ ਮੈਂ ਮੇਰੀ ਧੀ ਦਾ ਘਰ ਵਸਾਉਣਾ ਗਾ।
ਉਹ ਪੁੱਛ ਲੈ ਤੂੰ।
ਮੰਮੀ, ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਡੀ ਗੱਲ ਦਾ ਵੇਖ ਗੁੱਸਾ ਨਹੀਂ ਕਰਿਆ। ਵੇਖ, ਮੈਂ ਤਾਂ 2 ਦਿਨ ਲਾ ਕੇ ਆ ਗਈ। ਆ ਵੇਖੋ, ਮੇਰੀ ਭੈਣ ਮੇਰੇ ਨਾਲ ਨਾ ਮੈਨੂੰ ਛੱਡਣ ਆਈ ਹੈ। ਮੈਂ ਤਾਂ ਇਹ ਜਿਹਾ ਸੋਚੇ।
ਕੋਈ ਨਾ ਪੁੱਤ, ਮੇਰੀ ਗੱਲ ਸੁਣ, ਮੈਨੂੰ ਜ਼ਮੀਨ ਨਹੀਂ ਚਾਹੀਦੀ, ਮੈਨੂੰ ਤੂੰ ਹੀ ਚਾਹੀਦੀ ਆ। ਚੱਲ ਆ ਜਾ, ਅੰਦਰ ਆ ਜਾ।
ਚਲ ਹੋ ਗਿਆ ਮਾਤਾ ਨੂੰ ਚਾਨਣ ਹੁਣ।
ਬੇ ਮੈਨੂੰ ਕੀ ਪਤਾ ਸੀ ਵੀ ਤੂੰ ਇਹੋ ਜਿਹਾ ਨਿਕਲੇਗਾ।
ਚਲ ਕੋਈ ਨਾ ਮੰਮੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਵੇਖ ਕੇ ਹਟੇ ਹੋ ਜੀ। ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਪਲੀਜ਼ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇੱਕ ਨਾਲੇ ਹੋਰ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਸਾਡੀ ਵੀਡੀਓ ਵੇਖਦੇ ਹੁੰਦੇ ਹੋ। ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਜੀ। ਉਹਦੇ ਨਾਲ ਤੁਹਾਨੂੰ ਗਾਂਹ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜੂਗਾ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।